ਫਿਰ ਸਿੱਧੇ ਤੌਰ ਤੇ ਅਮ੍ਰਿਤਪਾਲ ਮਹਿਰੋਂ ਉਹਨੂੰ ਮਿਲ ਕੇ ਆਇਆ। ਇੱਥੋਂ ਕੀ ਸਾਬਿਤ ਹੁੰਦਾ
ਅੰਮ੍ਰਿਤਪਾਲ ਸਿੰਘ ਮਹਿਰੋਂ ਵੀ ਉਹਨੇ ਸੋਨਾ ਚੁੱਕ ਲਿਆ ਸੀਗਾ ਉੱਥੋਂ।
ਕਿ ਇਹਨਾਂ ਨੇ ਤਾਂ ਚਲੋ ਜਿਹੜੀਆਂ ਕਰਤੂਤਾਂ ਕਰਨੀਆਂ ਸੀ ਕਰਤੀਆਂ, ਤੁਸੀਂ ਦੱਸੋ ਹੁਣ ਨਿਮੇੜਨਾ ਕਿੱਦਾਂ ਆ? ਸੀ ਕਿ ਦੋ ਸਾਲ ਬਲਾਤਕਾਰ ਨਹੀਂ ਹੁੰਦਾ ਮਹਿਰੋਂ, ਸਹਿਮਤੀ ਹੁੰਦੀ ਹੈ।
ਕਰ
ਨਾਲੇ ਤੇ ਜਿਹੜਾ ਮਹਿਰੋਂ ਆ ਉਹ ਡੀ ਵੀ ਆਰ ਲੈ ਗਿਆ ਸੀ ਤੇ ਨਾਲੇ ਜਿਹੜਾ ਕਿਲੋ ਸੋਨਾ ਸੀ ਮੇਰੇ ਭਾਈ ਕੋਲ ਉਹ ਲੈ ਗਿਆ।
ਹਾਂਜੀ ਹਾਂਜੀ ਉਹ ਲੈ ਗਿਆ। ਹਾਂ।
ਸਮੇਂ ਦੀ ਵੀਡੀਓ ਜਦੋਂ ਸਾਹਮਣੇ ਆ ਜਾਂਦੀ ਹੈ ਤੇ ਫਿਰ ਇਹ ਸਾਰੇ ਜਿਹੜੀਆਂ ਸੰਸਥਾਵਾਂ ਨੇ ਉਹ ਕਹਿ ਦਿੰਦੀਆਂ ਨੇ ਕਿ ਭਾਈ ਇਹ ਇੱਕ ਅੱਧਾ ਕੁਕਰਮੀ ਹਰੇਕ ਥਾਂ ਤੇ ਹੁੰਦਾ ਹੀ ਹੈ। ਸੇਵਾਦਾਰ ਇਹੋ ਜਿਹੇ ਵੀ ਨੇ ਜਿਹੜੇ ਬਲ ਬਲਜਿੰਦਰ ਵਰਗੇ ਹੁੰਦੇ ਨੇ, ਕੁਕਰਮੀ ਹੁੰਦੇ ਨੇ, ਬੁਰੇ ਕੰਮ ਕਰਦੇ ਨੇ ਬੱਚਿਆਂ ਨਾਲ, ਔਰਤਾਂ ਨਾਲ।
ਹਾਂਜੀ ਹਾਂਜੀ
ਆਪਣੀਆਂ ਧੀਆਂ ਕਿਸੇ ਡੇਰੇ ਦੇ ਵਿੱਚ ਦਸ ਦਸ ਦਿਨ, ਇੱਕ ਇੱਕ ਮਹੀਨਾ ਰਹਿਣ ਦੇ ਲਈ ਨਹੀਂ ਭੇਜਣੀਆਂ ਚਾਹੀਦੀਆਂ। ਲਾ ਲਓ ਜਾਂ ਪਾਠੀ ਲਾ ਲਓ ਜਾਂ ਕੋਈ ਉੱਥੋਂ ਦਾ ਸੇਵਾਦਾਰ ਹੈ ਤੇ ਉਹਦੇ ਨਾਲ ਪਰਸਨਲ ਉਹਦੇ ਕਮਰੇ 'ਚ, ਉਹਦੇ ਬੈੱਡਰੂਮ 'ਚ ਜਾ ਕੇ ਉਹਨੂੰ ਮਿਲਣਾ ਤੇ ਸਾਨੂੰ ਬੈਂਡ ਆ ਜਾਣ, ਅਸੀਂ ਵਿਦੇਸ਼ ਚਲੇ ਜਾਈਏ, ਇਹ ਕੀ ਹੈ?
ਹਾਂਜੀ ਹਾਂਜੀ
ਇਹ ਮਾਇਆ ਹੀ ਹੈ।
ਬਿਲਕੁਲ ਬਿਲਕੁਲ।
ਹੁਣ ਜੋ ਕੁਕਰਮੀ ਬਲਜਿੰਦਰ ਸੀਗਾ ਉਹਦੀਆਂ ਸਾਰੀਆਂ ਵੀਡੀਓ ਅਸੀਂ ਦੇਖੀਆਂ ਨੇ।
ਹਾਂਜੀ ਹਾਂਜੀ
ਬੱਚੇ ਦੀ ਕੋਈ ਸੁਰੰਗ ਪੱਟੀ ਸੀ ਉਹਨੇ ਜੱਸੀ ਨੇ ਵੀ ਜਿਹੜਾ ਉਹ ਥੱਲੋਂ ਦੀ ਆ ਗਿਆ।
ਹਾਂਜੀ
ਡੇਢ ਲੱਖ ਦੀ ਡਰੈਸ ਪਾਉਂਦਾ ਸੀ ਉਹ, ਡੇਢ ਲੱਖ ਦਾ ਬਾਣਾ ਸੀ ਉਹ ਉਹ ਬਾਬੇ ਦਾ।
ਬਿਲਕੁਲ।
ਇਹ ਗੱਲ ਬਾਬੇ ਜੋਨੀ ਨੇ ਇੰਟਰਵਿਊ 'ਚ ਕਹੀ ਹੈ।
ਪੈਂਤੀ ਪੈਂਤੀ।
ਸੋਨਾ ਜਿਹੜਾ ਤੁਸੀਂ ਗੁਰੂ ਘਰ ਨੂੰ ਚੜਾਇਆ, ਇਹਨਾਂ ਦਾ ਹੱਕ ਸੀ ਕਿ ਉਹ ਸੋਨਾ ਗਰੀਬਾਂ 'ਚ, ਲੋੜਵੰਦਾਂ 'ਚ ਵੰਡਿਆ ਜਾਵੇ। ਲੋਕ।
ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਗੱਲ ਕਰ ਰਹੇ ਹਾਂ ਜਿਹੜਾ ਸੋਸ਼ਲ ਮੀਡੀਆ ਤੇ ਮੁੱਦਾ ਚੱਲ ਰਿਹਾ ਨਾਨਕਸਰ ਵਾਲਿਆਂ ਦਾ, ਉਹਦੇ ਵਿੱਚ ਜਿਵੇਂ ਕਿ ਪਹਿਲਾਂ ਬਾਬਾ ਜੱਸੀ, ਫਿਰ ਬਾਬਾ ਬਲਜਿੰਦਰ ਤੇ ਹੁਣ ਬਾਬਾ ਲੱਖਾ ਜਿਹੜੇ ਦੋਸ਼ੀ ਸਾਬਤ ਹੋਏ ਨੇ, ਇਹਨਾਂ ਨੇ ਛੋਟੇ ਬੱਚਿਆਂ ਨਾਲ ਜੋ ਵੀ ਕੁਕਰਮ ਕੀਤੇ ਨੇ, ਅੱਜ ਆਪਾਂ ਉਹਨਾਂ ਦੇ ਵਿੱਚ ਬਾਰੇ ਚਰਚਾ ਕਰਾਂਗੇ। ਆਓ ਆਪਾਂ ਤੁਹਾਡੀ ਗੱਲਬਾਤ ਕਰਾਉਂਦੇ ਹਾਂ ਗਗਨ ਸਿੱਧੂ ਜੀ ਨਾਲ। ਗਗਨ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਰੋਮਨ, ਬਹੁਤ ਸੋਹਣਾ ਵਿਸ਼ਾ ਤੁਸੀਂ ਅੱਜ ਚੁਣਿਆ ਔਰ ਮੈਂ ਕਾਫੀ ਲੰਮੇ ਸਮੇਂ ਤੋਂ ਉਡੀਕ ਕਰ ਰਹੀ ਸੀ ਕਿ ਜਿਹੜਾ ਇਹ ਵਿਸ਼ਾ ਇਹਦੇ ਤੇ ਜ਼ਰੂਰ ਗੱਲ ਹੋਣੀ ਚਾਹੀਦੀ ਹੈ।
ਬਿਲਕੁਲ।
ਸਾਡੀ ਸਮੱਸਿਆ ਇੱਥੇ ਇਹ ਨਹੀਂ ਆ ਵੀ ਇਹਨਾਂ ਚੋਂ ਕਿਹੜਾ ਦੋਸ਼ੀ ਹੈਗਾ ਕਿਹੜਾ ਨਹੀਂ, ਕਿਉਂਕਿ ਸਾਰੇ ਹੀ ਵਫਾਦਾਰ ਨੇ ਜਿੰਨਾ ਚਿਰ ਫੜੇ ਨਹੀਂ ਜਾਂਦੇ, ਜਿੰਨਾ ਚਿਰ ਇਹਨਾਂ ਦੇ ਖਿਲਾਫ ਸਬੂਤ ਨਹੀਂ ਆ ਜਾਂਦੇ।
ਹਾਂਜੀ। ਬਿਲਕੁਲ।
ਬਿਲਕੁਲ ਜਮਾਂ ਸਪਸ਼ਟ ਉਸ ਸਮੇਂ ਦੀ ਵੀਡੀਓ ਜਦੋਂ ਸਾਹਮਣੇ ਆ ਜਾਂਦੀ ਹੈ ਤੇ ਫਿਰ ਇਹ ਸਾਰੇ ਜਿਹੜੀਆਂ ਸੰਸਥਾਵਾਂ ਨੇ ਉਹ ਕਹਿ ਦਿੰਦੀਆਂ ਨੇ ਕਿ ਭਾਈ ਇਹ ਇੱਕ ਅੱਧਾ ਕੁਕਰਮੀ ਹਰੇਕ ਥਾਂ ਤੇ ਹੁੰਦਾ ਹੀ ਹੈ, ਸਾਡੇ ਵੀ ਸੀਗਾ। ਪਰ ਜਿੰਨਾ ਚਿਰ ਜਿਹੜੀ ਉਹ ਮੇਨ ਵੀਡੀਓ ਹੈ, ਜਿਹੜਾ ਮੇਨ ਸਬੂਤ ਹੈ ਉਹ ਸਾਹਮਣੇ ਨਹੀਂ ਆਉਂਦਾ, ਓਨਾ ਚਿਰ ਇਹ ਲੋਕ ਮੰਨਦੇ ਨਹੀਂ। ਇਹਦੇ ਤੋਂ ਆਪਾਂ ਨੂੰ ਮੁਨਕਰ ਨਹੀਂ ਹੋਣਾ ਚਾਹੀਦਾ। ਹੁਣ ਦੂਜੀ ਗੱਲ, ਸਾਡੀ ਸਮੱਸਿਆ ਇਹ ਲੋਕ ਨਹੀਂ ਹੈਗੇ, ਸਾਡੀ ਸਮੱਸਿਆ ਡੇਰੇ ਨੇ।
ਹਾਂਜੀ ਹਾਂਜੀ। ਬਿਲਕੁਲ।
ਸਭ ਤੋਂ ਵੱਡੀ ਸਮੱਸਿਆ ਪੰਜਾਬ ਦੀ ਡੇਰੇ ਨੇ। ਪੰਜਾਬ ਦੇ ਵਿੱਚ ਡੇਰੇ ਹੀ ਨਹੀਂ ਹੋਣੇ ਚਾਹੀਦੇ, ਤੇ ਜੇ ਹੈਗੇ ਵੀ ਨੇ, ਜੇ ਗੁਰਦੁਆਰੇ ਨੇ, ਇਤਿਹਾਸਿਕ ਗੁਰਦੁਆਰੇ ਨੇ, ਉੱਥੇ ਲੋਕਾਂ ਦੀ ਸ਼ਰਧਾ ਜੁੜੀ ਹੈ ਤੇ ਲੋਕ ਜਾਂਦੇ ਵੀ ਨੇ ਹਨਾ, ਤੇ ਬੜੇ ਸਲੀਕੇ ਤਰੀਕੇ ਨਾਲ ਰਹਿੰਦੇ ਵੀ ਨੇ।
ਬਿਲਕੁਲ। ਹਾਂਜੀ।
ਪਰ ਕੁਝ ਕੁ ਡੇਰੇ ਜਿਹੜੇ ਆ ਉਹਨਾਂ ਦੇ ਵਿੱਚ ਉਹਨਾਂ ਦੇ ਮੁਖੀ ਲਾ ਲਓ ਜਾਂ ਉਹਨਾਂ ਦੇ ਵਿੱਚ ਕੁਝ ਸੇਵਾਦਾਰ ਇਹੋ ਜਿਹੇ ਵੀ ਨੇ ਜਿਹੜੇ ਬਲ ਬਲਜਿੰਦਰ ਵਰਗੇ ਹੁੰਦੇ ਨੇ, ਕੁਕਰਮੀ ਹੁੰਦੇ ਨੇ, ਜਿਹੜੇ ਮੰਨ ਲਓ ਜਿਵੇਂ ਇਲਜ਼ਾਮ ਜਿਸ ਤਰੀਕੇ ਦੇ ਲੱਗਦੇ ਆ ਵੀ ਬੁਰੇ ਕੰਮ ਕਰਦੇ ਨੇ ਬੱਚਿਆਂ ਨਾਲ, ਔਰਤਾਂ ਨਾਲ, ਆਪਦੇ ਨਾਲ ਦੇ ਸੇਵਾਦਾਰਾਂ ਨਾਲ, ਉਹਨਾਂ ਤੱਕ ਨੂੰ ਨਹੀਂ ਬਖਸ਼ਦੇ, ਹਨਾ।
ਹਾਂਜੀ। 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 ਬਿਲਕੁਲ।
ਤੇ ਬਹੁਤ ਜਿਹੜੇ ਆਪਾਂ ਕਹਿ ਸਕਦੇ ਵੀ ਇਹੋ ਜਿਹੇ ਲੋਕ ਹੁੰਦੇ ਆ। ਸਭ ਤੋਂ ਪਹਿਲਾਂ ਸਾਡੇ ਲੋਕਾਂ ਨੂੰ ਸਮਝਣ ਦੀ ਲੋੜ ਹੈ, ਸਾਡੇ ਲੋਕਾਂ ਨੂੰ ਚਾਹੀਦਾ ਵੀ ਅਸੀਂ ਆਪਣੇ ਬੱਚੇ, ਆਪਣੀਆਂ ਔਰਤਾਂ, ਆਪਣੀਆਂ ਧੀਆਂ ਕਿਸੇ ਡੇਰੇ ਦੇ ਵਿੱਚ ਦਸ ਦਸ ਦਿਨ, ਇੱਕ ਇੱਕ ਮਹੀਨਾ ਰਹਿਣ ਦੇ ਲਈ ਨਹੀਂ ਭੇਜਣੀਆਂ ਚਾਹੀਦੀਆਂ, ਨਾ ਬੱਚੇ ਭੇਜਣੇ ਚਾਹੀਦੇ ਆ, ਠੀਕ ਹੈ। ਸੇਵਾ ਦਾ ਅਰਥ ਲੋਕਾਂ ਨੂੰ ਪਤਾ ਹੋਣਾ ਚਾਹੀਦਾ। ਸਭ ਤੋਂ ਪਹਿਲਾਂ ਸੇਵਾ ਦਾ ਅਰਥ ਲੋਕਾਂ ਨੇ ਕੀ ਬਣਾ ਰੱਖਿਆ ਕਿ ਜਿਹੜਾ ਉੱਥੇ ਮੁਖੀ ਹੈ ਜਾਂ ਜਿਹੜਾ ਉੱਥੇ ਸੇਵਾਦਾਰ ਹੈ, ਜਿਹੜਾ ਕੋਈ ਉੱਥੇ ਪਾਠੀ ਹੈ। ਮੈਂ ਨਹੀਂ ਕਹਿੰਦੀ ਕਿ ਆਪਾਂ ਨੂੰ ਉਹਨਾਂ ਦਾ ਸਤਿਕਾਰ ਨਹੀਂ ਕਰਨਾ ਚਾਹੀਦਾ, ਆਪਾਂ ਨੂੰ ਉਹਨਾਂ ਦਾ ਸਤਿਕਾਰ ਕਰਨਾ ਚਾਹੀਦਾ ਹੈ। ਸਤਿਕਾਰ ਫਤਿਹ ਬੁਲਾ ਕੇ ਵੀ ਹੋ ਜਾਂਦਾ, ਠੀਕ ਹੈ ਜੀ।
ਹਾਂਜੀ।
ਸਤਿਕਾਰ ਹੈ ਜਿਹੜਾ ਉਹ ਇੱਕ ਜਦੋਂ ਤੁਸੀਂ ਐਂਟਰ ਕਰਦੇ ਹੋ ਜਾਂ ਤੁਹਾਨੂੰ ਮਿਲਦੇ ਆ ਜਾਂ ਜਿਹੜੀ ਤੁਸੀਂ ਮਹਾਰਾਜ ਨੂੰ ਭੇਟਾ ਦਿੰਦੇ ਹੋ, ਇੱਕ ਸਰੋਪਾ ਪਾਉਣ ਨਾਲ ਵੀ ਸਤਿਕਾਰ ਹੈ ਜਿਹੜਾ ਉਹ ਗਿਣਿਆ ਜਾਊਗਾ, ਹਨਾ।
ਹਾਂਜੀ।
ਤੇ ਅਸੀਂ ਉੱਥੇ ਜਾ ਕੇ ਗੁਰੂ ਘਰ ਦੇ ਵਿੱਚ ਜਾ ਕੇ ਸੰਗਤ 'ਚ ਬੈਠਣਾ, ਅਸੀਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਸਿੱਖਿਆ ਲੈਣੀ ਹੈ, ਅਸੀਂ ਪੰਗਤ 'ਚ ਬੈਠਣਾ ਹੈ, ਹਨਾ, ਅਸੀਂ ਸਾਂਝੀ ਥਾਂ ਤੇ ਬੈਠਣਾ ਹੈ।
ਹਾਂਜੀ।
ਇਹ ਥੋੜ੍ਹੀ ਹੈ ਕਿ ਅਸੀਂ ਉੱਥੋਂ ਦੇ ਮੁਖੀ ਲਾ ਲਓ ਜਾਂ ਪਾਠੀ ਲਾ ਲਓ ਜਾਂ ਕੋਈ ਉੱਥੋਂ ਦਾ ਸੇਵਾਦਾਰ ਹੈ ਤੇ ਉਹਦੇ ਨਾਲ ਪਰਸਨਲ ਉਹਦੇ ਕਮਰੇ 'ਚ, ਉਹਦੇ ਬੈੱਡਰੂਮ 'ਚ ਜਾ ਕੇ ਉਹਨੂੰ ਮਿਲਣਾ ਤੇ ਉੱਥੇ ਜਾ ਕੇ ਆਪਦਾ ਦੁੱਖੜਾ ਸੁਣਾਉਣਾ।
ਹਾਂਜੀ। ਹਾਂਜੀ। ਬਿਲਕੁਲ।
ਸਾਡੀਆਂ ਜਿਹੜੀਆਂ ਤਕਲੀਫਾਂ ਨੇ ਉਹਦਾ ਹੱਲ ਤੇ ਪ੍ਰਮਾਤਮਾ ਕੋਲ ਹੈ।
ਬਿਲਕੁਲ।
ਤੇ ਸਾਨੂੰ ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਰੇ ਸਿੱਖਾਂ ਨੂੰ ਹੁਕਮ ਦਿੱਤਾ ਹੋਇਆ ਹੈ ਕਿ ਤੁਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਹੀ ਅੱਜ ਤੋਂ ਬਾਅਦ ਗੁਰੂ ਮੰਨਣਾ, ਕਿਸੇ ਦੇਹਧਾਰੀ ਬੰਦੇ ਨੂੰ ਗੁਰੂ ਨਹੀਂ ਮੰਨਣਾ, ਫਿਰ ਵੀ ਅਸੀਂ ਲੋਕ ਨਹੀਂ ਸਮਝ ਰਹੇ, ਹਨਾ।
ਬਿਲਕੁਲ।
ਅਸੀਂ ਹਰ ਰੋਜ਼ ਅਰਦਾਸ ਤੋਂ ਬਾਅਦ ਇਹ ਇਹ ਪੰਕਤੀ ਹੈ ਜਿਹੜੀ ਉਹ ਸੁਣਦੇ ਹਾਂ, ਉਚਾਰਨ ਕਰਦੇ ਹਾਂ ਕਿ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਫਿਰ ਵੀ ਸਾਡਾ ਸਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਭਰੋਸਾ ਨਹੀਂ ਹੈਗਾ। ਕਿਉਂ ਨਹੀਂ ਹੈਗਾ? ਕਿਉਂ ਨਹੀਂ ਅਸੀਂ ਲੋਕ ਸਮਝ ਰਹੇ? ਕਿਉਂ ਅਸੀਂ ਦੇਹਧਾਰੀ ਬੰਦਿਆਂ ਕੋਲ ਜਾ ਕੇ ਆਪਦੀਆਂ ਤਕਲੀਫਾਂ, ਦੁੱਖ ਦੱਸਦੇ ਹਾਂ? ਔਰ ਇਹ ਕੋਈ ਦੁੱਖ ਕੋਈ ਬਾਹਲੇ ਵੱਡੇ ਨਹੀਂ, ਇਹ ਕੋਈ ਬਾਹਲੇ ਵੱਡੇ ਦੁੱਖ ਨਹੀਂ, ਇਹ ਮਾਇਆ ਹੈ, ਸਾਰੀ ਮਾਇਆ ਮਾਇਆ ਦੇ ਦੁੱਖ ਹੈ ਕਿ ਸਾਨੂੰ ਸੋਹਣਾ ਪੁੱਤਰ ਹੋ ਜੇ, ਸੋਹਣਾ ਪਤੀ ਮਿਲ ਜੇ, ਚੰਗੀ ਨੌਕਰੀ ਮਿਲ ਜੇ, ਹਾਂ, ਤੇ ਸਾਨੂੰ ਬੈਂਡ ਆ ਜਾਣ, ਅਸੀਂ ਵਿਦੇਸ਼ ਚਲੇ ਜਾਈਏ।
ਹਾਂਜੀ। ਬਿਲਕੁਲ। ਸੋਹਣਾ ਘਰ ਬਾਰ ਹੋ ਜੇ।
ਇਹ ਕੀ ਹੈ? ਇਹ ਮਾਇਆ ਹੀ ਹੈ, ਮਾਇਆ ਹੀ ਹੈ, ਕੋਈ ਦੁੱਖ ਥੋੜ੍ਹੀ ਹੈ।
ਬਿਲਕੁਲ, ਬਿਲਕੁਲ।
ਇਹ ਮਾਇਆ ਦੀ ਭੁੱਖ ਹੈ, ਦੁੱਖ ਨਹੀਂ, ਮਾਇਆ ਦੀ ਭੁੱਖ ਹੈ।
ਬਿਲਕੁਲ।
ਸਾਨੂੰ ਪਤਾ ਹੀ ਨਹੀਂ ਆ, ਸਾਨੂੰ ਇੰਨੀ ਇੰਨੀ ਛੋਟੀ ਗੱਲ ਹੀ ਨਹੀਂ ਸਮਝ ਆਉਂਦੀ ਤੇ ਅਸੀਂ ਇਹਨਾਂ ਚੀਜ਼ਾਂ ਦੇ ਮਾਰੇ ਜਾ ਕੇ ਬਾਬਿਆਂ ਦੇ ਜਿਹੜੀਆਂ ਲੱਤਾਂ ਘੁੱਟਦੇ ਆ, ਬਾਬਿਆਂ ਦੇ ਜਾ ਕੇ ਸਿਰਹਾਣੇ ਬਹਿੰਦੇ ਆ, ਉਹਨਾਂ ਦੇ ਬੈੱਡਰੂਮਾਂ 'ਚ ਜਾਂਦੇ ਆ। ਇੰਨੇ ਬੇਵਕੂਫ ਲੋਕ ਆ ਅਸੀਂ, ਹਨਾ।
ਬਿਲਕੁਲ।
ਤੇ ਫਿਰ ਇਹ ਬਾਬੇ ਸਾਨੂੰ ਕਿਉਂ ਨਾ ਵਰਤਣਗੇ ਜਦੋਂ ਅਸੀਂ ਆਪ ਹੀ ਚੱਲ ਕੇ ਇਹਨਾਂ ਕੋਲ ਜਾ ਕੇ ਆਪਦੀ ਤਕਲੀਫ ਦੱਸਾਂਗੇ, ਹਨਾ, ਤੇ ਆਪਣੇ ਬੱਚਿਆਂ ਨੂੰ ਉੱਥੇ ਮਹੀਨਾ ਮਹੀਨਾ ਛੱਡਾਂਗੇ ਤੇ ਬਾਬੇ ਉਹਨਾਂ ਨੂੰ ਵਰਤਣਗੇ ਹੀ।
ਬਿਲਕੁਲ। ਬਿਲਕੁਲ।
ਜਦੋਂ ਤੁਹਾਨੂੰ ਤੁਹਾਡੇ ਜੰਮੇ ਬੱਚੇ ਦੀ, ਤੁਹਾਡੇ ਖੂਨ ਦੀ ਪਰਵਾਹ ਨਹੀਂ ਹੈਗੀ ਤੇ ਬਗਾਨਿਆਂ ਨੂੰ ਕਿੱਥੋਂ ਹੋਣੀ ਹੈ?
ਹਾਂਜੀ।
ਤੁਹਾਨੂੰ ਤੁਹਾਡੀਆਂ ਧੀਆਂ ਦੀ ਪਰਵਾਹ ਨਹੀਂ ਹੈਗੀ, ਤੁਹਾਨੂੰ ਤੁਹਾਡੀਆਂ ਨੂੰਹਾਂ ਦੀ ਪਰਵਾਹ ਨਹੀਂ ਹੈਗੀ ਤੇ ਬਗਾਨਿਆਂ ਨੂੰ ਕਿੱਥੇ ਹੋਣੀ ਹੈ? ਸੋ ਸਮੱਸਿਆ ਪਹਿਲਾਂ ਅਸੀਂ ਖੁਦ ਹਾਂ, ਸਭ ਤੋਂ ਵੱਡੀ ਸਮੱਸਿਆ ਅਸੀਂ ਖੁਦ ਹਾਂ। ਫਿਰ ਡੇਰਾਵਾਦ, ਡੇਰਾਵਾਦ ਨੂੰ ਅਸੀਂ ਕਿਉਂ ਇੰਨਾ ਬੜਾਵਾ ਦਿੱਤਾ?
ਹਾਂਜੀ।
ਕਿਉਂ ਨਹੀਂ ਕਿਸੇ ਬੰਦੇ ਨੂੰ ਵੈਰੀਫਾਈ ਕਰਦੇ? ਕਿਉਂ ਨਹੀਂ ਅਸੀਂ ਕਿਉਂ ਅਸੀਂ ਉਹਨਾਂ ਬੰਦਿਆਂ ਦੇ ਜਦੋਂ ਚੰਗੇ ਘਰ-ਬਾਰ ਪਰਿਵਾਰ ਹੈਗੇ ਆ ਤੇ ਉਹਨਾਂ ਨੂੰ ਗੁਰਦੁਆਰਿਆਂ ਦੇ ਵਿੱਚ ਜਾਂ ਡੇਰਿਆਂ ਦੇ ਵਿੱਚ ਬੈੱਡਰੂਮ ਬਣਾਉਣ ਵਾਸਤੇ ਦਿੱਤੇ ਹੋਏ ਆ, ਕਿਉਂ ਕਿਉਂ ਨਹੀਂ ਅਸੀਂ ਉਹਨਾਂ ਦੇ ਮਗਰ ਪੜਤਾਲ ਕਰਦੇ? ਜਿਹੜੇ ਵੀ ਪਿੰਡ ਦੇ ਵਿੱਚ ਜਾਂ ਜਿਹੜੇ ਸ਼ਹਿਰ ਦੇ ਵਿੱਚ ਜਿੱਥੇ ਵੀ ਨੇੜੇ ਗੁਰਦੁਆਰਾ ਬਣਿਆ, ਕਿਉਂ ਨਹੀਂ ਉਹਨੂੰ ਅਸੀਂ ਵੈਰੀਫਾਈ ਕਰਦੇ? ਠੀਕ ਹੈ, ਇਹ ਇਹ ਵੀ ਸਾਡੀ ਘਾਟ ਆ ਨਾ, ਸਾਡੀ ਵੀ ਘਾਟ ਹੈ ਤੇ ਇਹਨਾਂ ਦੀ ਤੇ ਹੈਗੀ ਆ, ਇਹਨਾਂ ਲੋਕਾਂ ਦੀ ਤੇ ਘਾਟ ਹੈਗੀ ਆ।
ਬਿਲਕੁਲ। ਹਾਂਜੀ ਹਾਂਜੀ, ਬਿਲਕੁਲ ਘਾਟ ਆਪਣੇ। ਹਾਂਜੀ
ਫਿਰ ਇਹਨਾਂ ਦੀਆਂ ਇੰਟਰਵਿਊਆਂ ਆਉਂਦੀਆਂ ਨੇ, ਚਲੋ ਆਪਾਂ ਕਿਸੇ ਨੂੰ ਇਹ ਨਹੀਂ ਕਹਿੰਦੇ, ਮੈਂ ਕਹਿ ਚੁੱਕ ਜੀ ਜੀ ਜੀ
ਹਾਂਜੀ, ਜਿਵੇਂ ਹੁਣ ਤੁਸੀਂ ਜਿਵੇਂ ਹੁਣ ਤੁਸੀਂ ਤਿੰਨ ਹਾਂਜੀ, ਜਿਵੇਂ ਤੁਸੀਂ ਤਿੰਨਾਂ ਦੀ ਇੰਟਰਵਿਊ ਦੇਖ ਲਈ ਹੁਣ, ਤੇ ਉਹਦੇ ਵਿੱਚ ਇੱਕ ਬਾਬਾ ਲੱਖਾ ਬਿਆਨ ਦੇ ਰਿਹਾ ਵੀ ਸਤਯੁੱਗ ਦੇ ਵਿੱਚ ਬ੍ਰਹਮਾ ਜੀ ਨੇ ਆਪਣੀ ਕੁੜੀ ਤੇ ਮੋਹਿਤ ਹੋ ਗਿਆ ਸੀਗਾ।
ਹੂੰ ਹੂੰ ਵਾਹ, ਬਹੁਤ ਬਹੁਤ ਸੋਹਣਾ ਉਹਨਾਂ ਨੇ ਬਿਆਨ ਦਿੱਤਾ ਹਨਾ।
ਹੂੰ
ਤੁਸੀਂ ਆਪ ਸੋਚ ਕੇ ਵੇਖੋ ਵੀ ਤੁਸੀਂ ਬੜਾਵਾ ਦੇ ਰਹੇ ਹੋ ਫਿਰ।
ਹੂੰ
ਜੇ ਉਸ ਸਮੇਂ ਦੇ ਵਿੱਚ ਉਹ ਕਿਸੇ ਕੁਕਰਮੀ ਕੋਈ ਬੰਦਾ ਸੀਗਾ ਜਾਂ ਕੋਈ ਬੰਦਾ ਐਡਾ ਘਟੀਆ ਸੀਗਾ ਤੇ ਤੁਸੀਂ ਉਹਨੂੰ ਹੱਲਾਸ਼ੇਰੀ ਦੇ ਰਹੇ ਹੋ।
ਹੂੰ
ਕਿੱਥੇ ਤੇ ਤੁਸੀਂ ਉਹਨੂੰ ਨਿੰਦਣਾ ਸੀ ਤੇ ਕਿੱਥੇ ਤੁਸੀਂ ਅੱਜ ਉਹਦੀ ਹਮਾਇਤ ਕਰ ਰਹੇ ਹੋ ਤੇ ਸਲਾਹ ਰਹੇ ਹੋ ਵੀ ਇਹ ਭਾਈ ਉਦੋਂ ਵੀ ਸੀਗੇ ਤੇ ਹੁਣ ਵੀ ਹੈਗੇ ਆ। ਇਹਦਾ ਕੀ ਮਤਲਬ ਹੋਇਆ? ਇਹਦਾ ਕੀ ਮਤਲਬ ਹੋਇਆ? ਮੰਨਣਾ ਉਦੋਂ ਆ ਜਦੋਂ ਜਮਾਂ ਐਨ ਨਾ, ਮੈਨੂੰ ਉਹ ਸ਼ਬਦ ਕਹਿਣਾ ਨਹੀਂ ਚਾਹੀਦਾ, ਉਹ ਵਾਲੀ ਵੀਡੀਓ ਸਾਹਮਣੇ ਆ ਜਾਂਦੀ ਹੈ, ਉਦੋਂ ਮੰਨਣਾ ਵੀ ਹਾਂ ਸਾਡੇ ਵੀ ਇਹ ਬੰਦਾ ਵਿੱਚ ਫਿਰਦਾ ਸੀ, ਸਾਨੂੰ ਪਤਾ ਨਹੀਂ ਲੱਗਿਆ, ਉਦੋਂ ਮੰਨਣਾ।
ਹੂੰ। ਬਿਲਕੁਲ
ਉਦੋਂ ਪਹਿਲਾਂ ਜਮਾਂ ਨਹੀਂ ਮੰਨਣਾ, ਉਦੋਂ ਪਹਿਲਾਂ ਸਬੂਤ ਹੀ ਮੰਗੀ ਜਾਣਗੇ।
ਬਿਲਕੁਲ।
ਤੁਸੀਂ ਦੇਖਿਆ ਹੋਊਗਾ ਦੋ ਤਿੰਨ ਇੰਟਰਵਿਊਆਂ ਆਈਆਂ ਨੇ, ਸਬੂਤ ਹੀ ਮੰਗੀ ਜਾਂਦੇ ਆ ਜੀ, ਹਾਂ ਸਬੂਤ ਦਿਓ।
ਹਾਂਜੀ, ਇੱਕ ਦੂਜੇ ਇੱਕ ਦੂਜੇ ਇਲਜ਼ਾਮ ਲਾਈ ਜਾਂਦੇ ਨੇ, ਇੱਕ ਦੂਜੇ ਦੇ ਇਲਜ਼ਾਮ ਲਾਈ ਜਾਂਦੇ ਨੇ ਇੰਟਰਵਿਊਆਂ ਦੇ ਵਿੱਚ।
ਇਹ ਇਲਜ਼ਾਮੋ ਇਲਜ਼ਾਮੀ ਬਾਅਦ ਚ ਹੋ ਲਿਓ ਨਾ, ਬਾਅਦ ਚ ਹੋ ਲਿਓ।
ਹਾਂਜੀ। ਹੂੰ।
ਜਿੰਨੇ ਜਿੰਨੀ ਜਿੰਨੀ ਕੀ ਗੱਲ ਹੁਣ ਤੱਕ ਪਤਾ ਲੱਗੀ ਹੈ, ਪਹਿਲਾਂ ਉਹਨਾਂ ਦੇ ਤਾਂ ਤਰੀਕੇ ਨਾਲ ਜਵਾਬ ਦੇ ਦਿਓ, ਉਹਨਾਂ ਦੇ ਜਵਾਬ ਤਾਂ ਸੁਚੱਜੇ ਦੇ ਦਿਓ।
ਹਾਂਜੀ। ਹੂੰ
ਹੁਣ ਇੱਕ ਬੰਦਾ ਤੇ ਮੰਨ ਹੀ ਗਿਆ, ਦੋਵਾਂ ਵਾਸਤੇ ਤਾਂ ਇਹਨਾਂ ਨੂੰ ਮੰਨਣਾ ਪਿਆ ਨਾ।
ਹੂੰ।
ਜਦੋਂ ਬੰਦਾ ਚੱਕਿਆ ਗਿਆ, ਜਦੋਂ ਉਹਦੀ ਸਪਸ਼ਟ ਵੀਡੀਓ ਹੀ ਲੋਕਾਂ ਸਾਹਮਣੇ ਪੇਸ਼ ਹੋ ਗਈ, ਫਿਰ ਤੇ ਮੰਨਣਾ ਹੀ ਪੈਣਾ ਨਾ।
ਹਾਂਜੀ ਹਾਂਜੀ ਹਾਂਜੀ।
ਹੁਣ ਐਂ ਤੇ ਕਹਿ ਨਹੀਂ ਸਕਦੇ ਵੀ ਭਾਈ ਲੋਕੋ ਤੁਸੀਂ ਅੰਨੇ ਹੋ, ਜਿਹੜਾ ਕੁਛ ਤੁਸੀਂ ਵੇਖਿਆ ਉਹ ਸੱਚ ਨਹੀਂ ਹੈਗਾ।
ਹੂੰ।
ਆਪਾਂ ਦੇਖਿਆ ਹੀ ਆ, ਆਪਾਂ ਸਾਰਾ ਦੇਖਿਆ।
ਹਾਂਜੀ, ਸਹੀ ਹੈ।
ਹੁਣ ਜੋ ਕੁਕਰਮੀ ਬਲਜਿੰਦਰ ਸੀਗਾ, ਉਹਦੀਆਂ ਸਾਰੀਆਂ ਵੀਡੀਓ ਅਸੀਂ ਦੇਖੀਆਂ ਨੇ, ਤੇ ਹੁਣ ਇਹ ਝੂਠ ਤੇ ਬੋਲ ਨਹੀਂ ਸਕਦੇ ਕਿ ਭਾਈ ਉਹ ਕੁਕਰਮੀ ਨਹੀਂ ਸੀਗਾ।
ਹਾਂਜੀ ਹਾਂਜੀ ਹਾਂਜੀ
ਜੇ ਕਹਿਣਗੇ ਤੇ ਫਿਰ ਪਤਾ ਹੈ ਲੋਕਾਂ ਨੇ ਸਾਨੂੰ ਜੁੰਬੜ ਜਾਣਾ ਹੈ ਹਨਾ, ਉਹ ਤਾਂ ਮੰਨਣਾ ਹੀ ਪੈਣਾ ਇਹਨਾਂ ਨੂੰ।
ਹਾਂਜੀ। ਬਿਲਕੁਲ।
ਇਹੀ ਹਾਲ ਉਹ ਪਿੱਛੇ ਜੇ ਹੋਇਆ ਸੀ ਦੂਜੇ, ਜਿਹੜਾ ਦੂਜਾ ਫੜਿਆ ਗਿਆ ਸੀਗਾ ਜਿਹਨੇ ਬੱਚੇ ਨਾਲ ਕੁਕਰਮ ਕੀਤਾ ਸੀ, ਬਾਬਾ ਜੱਸੀ, ਹਾਂ ਉਹ ਉਹਦੇ ਨਾਲ ਵੀ ਇਦਾਂ ਹੀ ਹੋਇਆ ਸੀ।
ਜੱਸਾ ਜੱਸੀ ਜੱਸੀ ਬਾਬਾ ਫੜਿਆ ਗਿਆ। ਹਾਂਜੀ। ਬਿਲਕੁਲ।
ਉਦੋਂ ਵੀ ਫਿਰ ਇਹਨਾਂ ਨੇ ਉਦੋਂ ਮੰਨਿਆ ਜਦੋਂ ਉਹ ਸਪਸ਼ਟ ਵੀਡੀਓ ਸਾਹਮਣੇ ਆ ਗਈ।
ਹਾਂਜੀ
ਫਿਰ ਇਹ ਕਹਿੰਦੇ ਕਿ ਸਾਡੇ ਕੋਲ ਤਾਂ ਬੱਚੇ ਰਹਿੰਦੇ ਹੀ ਨਹੀਂ ਜੀ, ਫਿਰ ਬੱਚਾ ਕਿੱਥੋਂ ਆਇਆ?
ਹਾਂਜੀ।
ਅਕੇ ਉਹ ਲੈ ਕੇ ਆਇਆ ਸੀ।
ਹੂੰ।
ਜੇ ਤੁਹਾਡੇ ਕੋਲ ਬੱਚਾ ਆਉਣਾ ਅਲਾਓ ਹੀ ਨਹੀਂ ਹੈਗਾ, ਫਿਰ ਬੱਚਾ ਆ ਕਿਵੇਂ ਗਿਆ?
ਬ ਹਾਂਜੀ
ਬੱਚੇ ਦੀ ਕੋਈ ਸੁਰੰਗ ਪੱਟੀ ਸੀ ਉਹਨੇ ਜੱਸੀ ਨੇ ਵੀ ਜਿਹੜਾ ਉਹ ਥੱਲੋਂ ਦੀ ਆ ਗਿਆ?
ਹਾਂਜੀ ਹਾਂਜੀ।
ਓਬਵੀਅਸਲੀ ਉਹ ਗੇਟ ਵਿੱਚ ਦੀ ਆਇਆ ਹੋਊਗਾ। ਉਹਨੂੰ ਜਦੋਂ ਲੈ ਕੇ ਆਂਦਾ ਤੇ ਪੁੱਛਣਾ ਨਹੀਂ ਸੀ ਕਿ ਬੱਚਾ ਕਿੱਥੋਂ ਲੈ ਕੇ ਆਏ ਹੋ ਭਾਈ, ਕਿਉਂ ਲੈ ਕੇ ਆਏ ਹੋ?
ਹੂੰ। ਹਾਂਜੀ।
ਠੀਕ ਹੈ, ਤੇ ਫਿਰ ਕਿੰਨਾ ਲੰਮਾ ਸਮਾਂ ਉਹਦੇ ਨਾਲ ਕੁਕਰਮ ਹੁੰਦਾ ਰਿਹਾ, ਇਹਨਾਂ ਨੂੰ ਪਤਾ ਹੀ ਨਹੀਂ ਲੱਗਿਆ।
ਬਿਲਕੁਲ। ਇੱਕ ਇੱਕ ਬਾਬੇ ਜ- ਇੱਕ ਬਾਬੇ ਜੋਨੀ ਨੇ ਬਿਆਨ ਆਇਆ, ਉਹ ਕਹਿੰਦਾ ਬਲਜਿੰਦਰ ਦੇ ਡੇਰੇ ਚੋਂ ਅੰਮ੍ਰਿਤਪਾਲ ਸਿੰਘ ਮਹਿਰੋਂ ਸੋਨਾ ਲੈ ਕੇ ਚਲਾ ਗਿਆ, ਵੀ ਉਹਨੇ ਸੋਨਾ ਚੁੱਕ ਲਿਆ ਸੀਗਾ ਉੱਥੋਂ।
ਠੀਕ ਹੈ, ਇਹਨਾਂ ਇਹਨਾਂ ਨੂੰ ਪਤਾ ਹੀ ਨਹੀਂ ਲੱਗਿਆ।
ਬਲਜਿੰਦਰ ਦੇ।
ਹੁਣ ਦੇਖੋ, ਸਭ ਤੋਂ ਪਹਿਲਾਂ ਨਾ ਬਾਬੇ ਜੋਨੀ ਦੀ ਇੱਕ ਇੰਟਰਵਿਊ ਆਈ ਸੀ, ਸੌਰੀ ਇੱਕ ਆਡੀਓ ਆਈ ਸੀ, ਇੰਟਰਵਿਊ ਉਹ ਭਾਈ ਅਮ੍ਰਿਤਪਾਲ ਮਹਿਰੋਂ ਦੀ ਸੀ ਤੇ ਉਹਨਾਂ ਨੇ ਉਹਦੇ ਵਿੱਚੋਂ ਸੁਣਾਈ ਸੀ ਜਿਹਦੇ 'ਚ ਬਾਬਾ ਜੋਨੀ ਸਮਝੌਤਾ ਕਰਨ ਲਈ ਕਹਿ ਰਿਹਾ ਕਿ ਭਾਈ ਨਾਨਕ ਸਰ ਡੇਰੇ ਦੀ ਬਦਨਾਮੀ ਹੋਊਗੀ, ਨਾਨਕ ਦੇ ਘਰ ਦੀ ਬਦਨਾਮੀ ਹੋਊਗੀ, ਜੇ ਤੁਹਾਨੂੰ ਇੰਨਾ ਹੀ ਬਦਨਾਮੀ ਦਾ ਡਰ ਹੈ ਤੇ ਫਿਰ ਉੱਥੇ ਕਰਤੂਤਾਂ ਕਿਉਂ ਕਰਦੇ ਹੋ?
ਹਾਂਜੀ। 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 ਬਿਲਕੁਲ। ਬਿਲਕੁਲ।
ਠੀਕ ਹੈ, ਉਹਦੇ ਵਿੱਚ ਖੁਦ ਮੰਨੇ ਆ, ਖੁਦ ਮੰਨਿਆ ਇਹ ਬਾਬਾ ਜੋਨੀ ਕਿ ਇਹਨਾਂ ਨੇ ਤਾਂ ਚਲੋ ਜਿਹੜੀਆਂ ਕਰਤੂਤਾਂ ਕਰਨੀਆਂ ਸੀ ਕਰਤੀਆਂ, ਤੁਸੀਂ ਦੱਸੋ ਹੁਣ ਨਿਮੇੜਨਾ ਕਿੱਦਾਂ ਆ, ਹੁਣ ਕਿਵੇਂ ਨਿਮੇੜਨਾ ਆ, ਹੁਣ ਆਹ ਗੱਲਾਂ ਨੇ ਜਿਹੜੀਆਂ ਹਨਾ, ਹੁਣ ਇਹਨੂੰ ਤੁਸੀਂ
ਹੂੰ। ਜੋਨੀ। ਹਾਂਜੀ। ਹਾਂਜੀ। ਦਲਾਲਾਂ ਵਾਲਾ ਕੰਮ ਕਰ ਰਹੇ ਨੇ, ਦਲਾਲਾਂ ਵਾਲਾ ਕੰਮ ਕਰ ਰਹੇ ਨੇ।
ਉਹ ਉਹ ਤਾਂ ਚਲੋ ਸਭ ਨੂੰ ਪਤਾ ਲੱਗਦਾ ਹੀ, ਹੁਣ ਆਪਾਂ ਨੂੰ ਕਹਿਣ ਦੀ ਲੋੜ ਹੀ ਨਹੀਂ ਹੈਗੀ, ਜਦੋਂ ਪਤਾ ਹੀ ਆ ਸਭ ਨੂੰ ਪਤਾ ਆ।
ਹੂੰ। ਹੂੰ।
ਫਿਰ ਇਹ ਮੰਨ ਗਏ ਆ ਵੀ ਮੈਂ ਭਾਈ ਬਲਜਿੰਦਰ ਵਾਲੇ ਮਾਮਲੇ ਦੇ ਵਿੱਚ ਵੀ ਇਨਵੋਲਵ ਸੀਗਾ, ਮੈਂ ਜੱਗਿਆ, ਮੈਂ ਉੱਥੇ ਡੀਲ ਕਰਵਾਉਂਦਾ ਰਿਹਾ, ਮੈਂ ਡੀਲ ਕਰਵਾਉਣ ਦੀ ਕੋਸ਼ਿਸ਼ ਕੀਤੀ ਹੈ।
ਹਾਂਜੀ।
ਬਾਬੇ ਜੋਨੀ ਦੀ ਇੰਟਰਵਿਊ ਦੇ ਬਿਆਨਾਂ ਦੇ ਮੁਤਾਬਕ ਗੱਲ ਕਰੂੰਗੀ ਮੈਂ।
ਹਾਂਜੀ।
ਫਿਰ ਇਹਨੇ ਦੂਜੇ 'ਚ ਵੀ ਕਿਹਾ ਕਿ ਹਾਂ ਉਹ ਆਡੀਓ ਮੇਰੀ ਹੈ ਤੇ ਮੈਨੂੰ ਹੀ ਬਾਬੇ ਲੱਖੇ ਹੋਣਾ ਨੇ ਆਖਿਆ ਸੀਗਾ ਕਿ ਭਾਈ ਉਹਨੂੰ ਪੁੱਛ ਕੇ ਕੀ ਗੱਲ ਹੈ, ਉਹਨੇ ਫਲਾਨੀ ਗੱਲ ਕਹੀ ਹੈ ਹਨਾ, ਤੇ ਉਹਨੂੰ ਪੁੱਛ ਕੇ ਸਾਡੇ ਖਿਲਾਫ ਉਹਦੇ ਕੋਲ ਕੀ ਹੈ।
ਹੂੰ। ਹੂੰ। ਹਾਂਜੀ। ਹਾਂਜੀ।
ਠੀਕ ਹੈ, ਜੇ ਜੇ ਉਹਨਾਂ ਨੇ ਕੁਝ ਕੀਤਾ ਹੀ ਨਹੀਂ ਤੇ ਫਿਰ ਪੁੱਛਣ ਦੀ ਕੀ ਲੋੜ ਆ?
ਹੂੰ। ਬਿਲਕੁਲ।
ਜੇ ਹੁਣ ਮੈਨੂੰ ਮੈਨੂੰ ਕੋਈ ਬੰਦਾ ਫੋਨ ਕਰਕੇ ਕਵੇ ਕਿ ਤੇਰੇ ਖਿਲਾਫ ਸਾਡੇ ਕੋਲ ਵੀਡੀਓ ਹੈ, ਮੈਨੂੰ ਪਤਾ ਵੀ ਮੈਂ ਕੁਝ ਕੀਤਾ ਹੀ ਨਹੀਂ ਗਲਤ, ਤੇ ਮੈਂ ਵੀ ਵਿਚੋਲੇ ਨੂੰ ਕਹਿੰਦੀ ਫਿਰੂੰਗੀ ਕਿ ਜਾ ਭਾਈ ਉਹਨੂੰ ਪੁੱਛ ਕੇ ਆ ਉਹਦੇ ਕੋਲ ਮੇਰੀ ਕਿਹੜੀ ਵੀਡੀਓ ਆ।
ਹੂੰ। ਹੂੰ।
ਕਿਹੜੀ ਵੀਡੀਓ ਦਾ ਕੀ ਮਤਲਬ ਹੋਇਆ?
ਹਾਂਜੀ।
ਕਿਹੜੀ ਵੀਡੀਓ ਮੈਂ ਮੇਰੇ ਮੇਰੇ ਖਿਲਾਫ ਹੈ ਨਹੀਂ ਤੇ ਮੈਂ ਆਹੀ ਕਹੂੰਗੀ ਨਾ ਵੀ ਚੱਲ ਭਾਈ ਠੀਕ ਹੈ, ਹੈਗੀ ਆ ਤਾਂ ਰੱਖੀ ਰੱਖ, ਠੀਕ ਹੈ, ਹੈਗੀ ਆ ਤਾਂ ਰੱਖੀ ਰੱਖ, ਹੈਗੀ ਆ ਤਾਂ ਚਲਾ ਦੀ, ਕੋਈ ਨਹੀਂ।
ਹਾਂਜੀ। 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 ਹੂੰ।
ਜਦੋਂ ਮੈਂ ਸੱਚੀ ਆ ਤੇ ਮੈਨੂੰ ਫਿਰ ਵਿਚਾਲੇ ਵਿਚੋਲਾ ਪਾਉਣ ਦੀ ਕੀ ਲੋੜ ਹੈ?
ਬਿਲਕੁਲ।
ਇੱਥੋਂ ਕੀ ਸਾਬਿਤ ਹੁੰਦਾ? ਤੁਸੀਂ ਸਵਾਲ ਸੁਣੋ ਉਹਦਾ ਹਨਾ। ਉਹਨੇ ਕਿਹਾ ਕਿ ਮੈਨੂੰ ਬਾਬੇ ਲੱਖੇ ਨੇ ਭੇਜਿਆ ਕਿ ਜਾ ਉਹਨੂੰ ਪੁੱਛ ਕਿ ਉਹਦੇ ਕੋਲ ਕਿਹੜੀ ਵੀਡੀਓ ਹੈ ਤੇ ਆਪਾਂ ਨਿਮੇੜ ਲੈਂਦੇ ਆ, ਨਾਨਕ ਦੇ ਘਰ ਦੀ ਬਦਨਾਮੀ ਨਹੀਂ ਹੋਣੀ ਚਾਹੀਦੀ।
ਹਾਂਜੀ। ਹੂੰ।
It means ਉਹਨਾਂ ਨੂੰ ਪਹਿਲਾਂ ਹੀ ਪਤਾ ਲੱਗ ਗਿਆ ਸੀ ਕਿ ਸਾਡੇ ਖਿਲਾਫ ਜਿਹੜੇ ਸਬੂਤ ਆ ਉਹ ਮੇਰੇ ਕੋਲ ਪਹੁੰਚ ਚੁੱਕੇ ਆ।
ਬਿਲਕੁਲ।
ਇਹੀ ਹੋਇਆ ਨਾ ਇਹਦਾ ਮਤਲਬ, ਇਹੀ ਮਤਲਬ ਹੋਇਆ।
ਹਾਂਜੀ। ਹਾਂਜੀ।
ਅੱਛਾ ਫੇਰ ਚਲੋ ਇਲਜ਼ਾਮ ਫਿਰ ਵਾਧੇ ਤੁਰੇ ਜਾਂਦੇ ਆ ਹਨਾ।
ਹੂੰ।
ਅੱਗੇ ਆ ਜਾਓ, ਅੱਗੇ ਜਦੋਂ ਆਪਾਂ ਜਾਂਦੇ ਆ ਤੇ ਫਿਰ ਉਹਨਾਂ ਨੇ ਕਿਹਾ ਕਿ ਭਾਈ ਮੈਂ ਜਦੋਂ ਇੱਥੋਂ ਮੋਗੇ ਤੋਂ ਗਿਆ, ਚਰਨ ਘਾਟ ਗਿਆ ਹਨਾ, ਉੱਥੇ ਬਲਜਿੰਦਰ ਦੇ ਕਮਰੇ ਦੇ ਵਿੱਚ ਮੈਂ ਗਿਆ, ਚਲੋ ਇਹਨਾਂ ਦੀ ਡੀਲ ਹੋਈ, ਉਹ ਗੱਲਾਂ ਸਾਰਿਆਂ ਨੇ ਸੁਣੀਆਂ, ਮੈਂ ਰਿਪੀਟ ਨਹੀਂ ਕਰੂੰਗੀ।
ਹਾਂਜੀ।
ਹੁਣ ਉੱਥੇ ਉਹਨਾਂ ਨੇ ਕਿਹਾ, ਇੱਕ ਇੱਕ ਗੱਲ ਹੋਰ ਇੱਥੇ ਮੈਂ ਐਡ ਕਰੂੰਗੀ।
ਹਾਂਜੀ।
ਉਹ ਜਦੋਂ ਮਹਿਰੋਂ ਦੀ ਇੰਟਰਵਿਊ ਹੋਈ ਸੀਗੀ, ਮਹਿਰੋਂ ਨੇ ਉਹ ਬੀਬੀ ਦਾ ਫੋਨ ਅਚਨਚੇਤ ਵਿੱਚ ਲਾਇਆ ਹਨਾ, ਜਿਹੜੀ ਉਹ ਬੀਬੀ ਇਲਜ਼ਾਮ ਲਾ ਰਹੀ ਹੈ।
ਹਾਂਜੀ। ਹਾਂਜੀ।
ਸਭ ਤੋਂ ਪਹਿਲਾਂ ਉਹ ਬੀਬੀ ਦੀ ਵੀਡੀਓ ਆਪੇ ਵਾਇਰਲ ਹੋਈ ਸੀ, ਠੀਕ ਹੈ, ਤੇ ਉਹ ਬੀਬੀ ਨੇ ਇਲਜ਼ਾਮ ਲਾਏ ਨੇ।
ਹਾਂਜੀ।
ਹੁਣ ਜਿਹੜਾ ਬਾਬਾ ਲੱਖਾ ਉਹ ਬੀਬੀ ਨੂੰ ਜਾਣਦਾ ਹੈ, ਉਹਨਾਂ ਨੇ ਕਿਹਾ ਹੈ ਕਿ ਸਾਡੇ ਕਿਸੇ ਸਮਰਥਕ ਦੀ ਪਤਨੀ ਹੈ, ਇੱਥੇ ਰਹਿੰਦੀ ਰਹੀ ਹੈ, ਠੀਕ ਹੈ, it means ਉਹ ਜਾਣਦਾ ਹੈ ਉਹਨੂੰ ਹਨਾ।
ਹਾਂ। ਹਾਂਜੀ। ਹਾਂਜੀ।
ਤੇ ਦੂਜੇ ਪਾਸੇ ਆ ਜਾਓ, ਉਹਨਾਂ ਉਹ ਅਮ੍ਰਿਤਪਾਲ ਮਹਿਰੋਂ ਕੋਲ ਕਿਵੇਂ ਪਹੁੰਚੀ? ਹੁਣ ਇਹ ਤੇ ਹੈ ਨਹੀਂ ਕਿ ਤੀਹ ਸਾਲ ਪਹਿਲਾਂ ਅਮ੍ਰਿਤਪਾਲ ਮਹਿਰੋਂ ਨੇ ਉਹਨੂੰ ਭੇਜਿਆ ਹੋਊਗਾ, ਜਾਂ ਕਿੰਨੇ ਸਾਲ ਮਰਜ਼ੀ ਪਹਿਲਾਂ ਲਾ ਲਓ, ਠੀਕ ਹੈ, ਤੇ ਉਹ ਅਮ੍ਰਿਤਪਾਲ ਮਹਿਰੋਂ ਕੋਲ ਕਿਵੇਂ ਪਹੁੰਚੀ?
ਹਾਂਜੀ। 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 ਹਾਂਜੀ।
ਮਹਿਰੋਂ ਕੋਲ ਪਹੁੰਚਣ ਤੋਂ ਪਹਿਲਾਂ ਤਾਂ ਉਹਦੀ ਇੱਕ ਵੀਡੀਓ ਵਾਇਰਲ ਹੋਈ ਸੀ, ਉਸ ਤੋਂ ਬਾਅਦ ਜਿਹੜੀ ਹੈ ਉਹ ਗੱਲਬਾਤ ਹੋਈ ਹੈ, ਇੰਟਰਵਿਊ 'ਚ ਗੱਲਬਾਤ ਹੋਈ ਹੈ, ਫਿਰ ਸਿੱਧੇ ਤੌਰ ਤੇ ਅਮ੍ਰਿਤਪਾਲ ਮਹਿਰੋਂ ਉਹਨੂੰ ਮਿਲ ਕੇ ਆਇਆ, ਠੀਕ ਹੈ।
ਹਾਂਜੀ। ਹੂੰ। ਹਾਂਜੀ।
ਉਹ ਉਹ ਇਲਜ਼ਾਮ ਲਾ ਰਹੀ ਹੈ।
ਹੂੰ।
ਹੁਣ ਕੋਈ ਬੰਦਾ ਸਾਬਤ ਸਰੂਪ ਇਲਜ਼ਾਮ ਲਾ ਰਿਹਾ ਹੈ ਹਨਾ, ਤੇ ਉਹ ਉਹ ਨਹੀਂ ਤੁਹਾਨੂੰ ਦਿਸਦਾ ਹੈਗਾ।
ਹਾਂਜੀ। ਬਿਲਕੁਲ।
ਜਿਹੜਾ ਸਾਬਤ ਸਰੂਪ ਇਲਜ਼ਾਮ ਲਾ ਰਿਹਾ।
ਹੂੰ।
ਤੁਹਾਨੂੰ ਦਿਸ ਰਿਹਾ ਕਿ ਤੁਹਾਨੂੰ ਸਬੂਤ ਹੀ ਚਾਹੀਦੇ, ਤੁਹਾਨੂੰ ਉਹੀ ਵੀਡੀਓ ਚਾਹੀਦੀ ਹੈ ਜਿਹੜੀ ਨਹੀਂ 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 ਦੇਖਣਾ ਚਾਹੁੰਦਾ ਕੋਈ ਤੁਹਾਨੂੰ, ਮਤਲਬ ਮਤਲਬ ਵੀ ਤੁਹਾਨੂੰ ਕਿਹੜੀ ਕਿਹੜੀ ਵੀਡੀਓ ਚਾਹੀਦੀ ਹੈ?
ਹਾਂ, ਲੋਕਾਂ ਨੂੰ ਬਈ।
ਇੱਕ ਬੰਦਾ ਜਿਉਂਦਾ ਜਾਗਦਾ ਸਾਬਤ ਬੈਠਾ ਆ, ਤੁਹਾਡੇ ਸਾਹਮਣੇ ਬੈਠਾ ਇਲਜ਼ਾਮ ਲਾ ਰਿਹਾ, ਕਿਉਂ ਲਾਊਗਾ?
ਹਾਂਜੀ।
ਹੋਰ ਕਿਸੇ ਨੇ ਨਹੀਂ ਜਾ ਕੇ ਕਹਿਤਾ, ਹੋਰ ਕਿਸੇ ਦਾ ਨਾਮ ਕਿਉਂ ਨਾ ਲੈਤਾ?
ਹੂੰ।
ਜਾਂ ਤੁਹਾਡੀ ਕੋਈ ਨਿੱਜੀ ਰੰਜਿਸ਼ ਆ ਤਾਂ ਦੱਸੋ।
ਹਾਂਜੀ।
ਨਿੱਜੀ ਰੰਜਿਸ਼ ਵੀ ਤਾਂ ਨਹੀਂ ਨਾ ਦੱਸੀ ਕਿ ਭਾਈ ਮੇਰੀ ਉਹਦੇ ਨਾਲ ਆਹ ਨਿੱਜੀ ਰੰਜਿਸ਼ ਹੈ ਤਾਂ ਕਰਕੇ ਉਹ ਬੀਬੀ ਮੇਰੇ ਤੇ ਇਲਜ਼ਾਮ ਲਾ ਰਹੀ ਹੈ, ਇਦਾਂ ਤਾਂ ਨਹੀਂ ਨਾ ਹੋਊਗਾ।
ਬਿਲਕੁਲ। ਬਿਲਕੁਲ। ਹਾਂਜੀ।
ਸਾਬਿਤ ਤੇ ਕਰਨੇ ਪੈਣਗੇ।
ਹਾਂਜੀ।
ਚਲੋ ਮੈਂ ਨਹੀਂ ਕਹਿੰਦੀ ਵੀ ਤੁਸੀਂ ਗਲਤ ਹੈਗੇ ਹੋ ਜਾਂ ਹੈ ਨਹੀਂ, ਹਨਾ, ਹੋ ਵੀ ਸਕਦੇ ਹੋ, ਨਹੀਂ ਵੀ ਹੋ ਸਕਦੇ, ਪਰ ਇੱਕ ਸੋਚਣ ਵਾਲੀ ਗੱਲ ਤੇ ਇਹ ਹੈ ਨਾ ਕਿ ਕੋਈ ਬੰਦਾ ਉੱਠ ਕੇ ਤੁਹਾਡੇ ਤੇ ਇਲਜ਼ਾਮ ਕਿਉਂ ਲਾਉਣ ਲੱਗ ਜਾਂਦਾ, ਕਿਉਂ ਉੱਠ ਕੇ ਇਲਜ਼ਾਮ ਲਾ, ਔਰ ਉਹ ਵੀ ਕਿਸੇ ਗੁਰੂ ਘਰ ਦੇ ਜਾਂ ਕਿਸੇ ਬਹੁਤ ਵੱਡੀ ਸੰਸਥਾ ਦੇ ਮੁਖੀ ਦੇ ਉੱਤੇ, ਬਹੁਤ ਵੱਡੀ ਗੱਲ ਹੈ।
ਹੂੰ। ਹੂੰ। ਹਾਂਜੀ। ਬਿਲਕੁਲ।
ਕੋਈ ਵੀ ਆਮ ਨਾਰਮਲ ਬੀਬੀ ਜਿਹੜੀ ਉੱਥੇ ਸਮਰਥਕ ਰਿਹਾ, ਉਹਦਾ ਪਤੀ ਉੱਥੇ ਰਹਿ ਕੇ ਆਈ ਹੈ, ਉਹ ਉੱਠ ਕੇ ਇਹੋ ਜਿਹੇ ਇਲਜ਼ਾਮ ਕਿਉਂ ਲਾਊਗੀ?
ਹਾਂਜੀ।
ਜਿਹੜੀ ਆਪਦੇ ਘਰੇ ਵਧੀਆ ਸੁਖੀ ਵਸ ਰਹੀ ਹੈ, ਆਪਦੇ ਘਰੇ ਉਹਦੇ ਬੱਚੇ ਆ, ਉਹਦਾ ਪਰਿਵਾਰ ਹੈ, ਉਹ ਉੱਠ ਕੇ ਆਪਣੇ ਆਪ ਨੂੰ ਇਹੋ ਜਿਹੇ ਕੰਟਰੋਵਰਸੀ ਦੇ ਵਿੱਚ ਕਿਉਂ ਲਿਆਊਗੀ? ਇਹ ਵੀ ਤਾਂ ਫਿਰ ਸਵਾਲ ਸੋਚਣ ਵਾਲੇ ਨੇ ਨਾ, ਇਹ ਵੀ ਤਾਂ ਸੋਚਣ ਵਾਲੇ ਸਵਾਲ ਨੇ।
ਹਾਂਜੀ।
ਫਿਰ ਤੁਸੀਂ ਉੱਥੇ, ਤੁਹਾਨੂੰ ਕਿਹਨੇ ਹੱਕ ਦਿੱਤਾ ਉੱਥੇ ਕਮਰੇ ਬਣਾ ਬਣਾ ਕੇ ਉੱਥੇ ਬੱਚਿਆਂ ਨੂੰ ਰੱਖਣ ਦਾ, ਹਨਾ, ਲੋਕਾਂ ਨੂੰ ਰੱਖਣ ਦਾ ਕੀ ਲੋੜ ਹੈ?
ਹਾਂਜੀ। ਬਿਲਕੁਲ। ਹੂੰ।
ਠੀਕ ਹੈ। ਹੁਣ ਦੂਜਾ ਜਿਹੜਾ ਤੁਸੀਂ ਸੋਨੇ ਵਾਲੀ ਗੱਲ ਕੀਤੀ ਸੀ, ਹੁਣ ਉਧਰ ਆ ਜਾਂਦੇ ਆਪਾਂ।
ਹਾਂਜੀ। ਹਾਂਜੀ।
ਇਹ ਚਰਨ ਘਾਟ ਗੁਰੂ ਘਰ ਦੇ ਵਿੱਚ ਜਿਹੜਾ ਉਹ ਕੁਕਰਮੀ ਬਲਜਿੰਦਰ ਸੀ, ਹਨਾ, ਉਹਦੀ ਭੈਣ ਨੇ ਚੱਲਦੀ ਇੰਟਰਵਿਊ ਦੇ ਵਿੱਚ ਜੋਨੀ ਨੂੰ ਫੋਨ ਲਾਇਆ, ਬਾਬੇ ਜੋਨੀ ਨੂੰ, ਔਰ ਉਹਦੇ 'ਚ ਉਹਨੇ ਕਿਹਾ ਕਿ ਮੇਰੇ ਭਰਾ ਨੇ ਮੈਨੂੰ ਜਦੋਂ ਅਸੀਂ ਮੁਲਾਕਾਤ ਕਰਨ ਗਏ ਦੱਸਿਆ ਕਿ ਨਾਲੇ ਤੇ ਜਿਹੜਾ ਮਹਿਰੋਂ ਆ ਉਹ ਡੀ ਵੀ ਆਰ ਲੈ ਗਿਆ ਸੀ ਤੇ ਨਾਲੇ ਜਿਹੜਾ ਕਿਲੋ ਸੋਨਾ ਸੀ ਮੇਰੇ ਭਾਈ ਕੋਲ ਉਹ ਲੈ ਗਿਆ।
ਬਲਜਿੰਦਰ ਦਾ ਡੇਰਾ। ਹਾਂਜੀ। ਹਾਂਜੀ। ਹੂੰ। ਹਾਂ। ਹਾਂਜੀ। ਉਹ ਲੈ ਗਿਆ, ਹਾਂ।
ਫਿਰ ਉਹ ਬੀਬੀ ਨੂੰ ਪੁੱਛਿਆ ਵੀ ਗਿਆ ਕਿ ਉਹ ਸੋਨਾ ਬਈ ਕਿੱਥੋਂ ਆਇਆ ਸੀ?
ਕਿੱਥੋਂ ਆਇਆ? ਬਿਲਕੁਲ।
ਆਖੇ ਲੋਕ ਲੋਕ ਖੁਸ਼ ਹੋ ਕੇ ਦਿੰਦੇ ਹੁੰਦੇ ਸੀ, ਕਿਸੇ ਦਾ ਬੱਚਾ ਬਾਹਰ ਚਲਿਆ ਜਾਂਦਾ ਸੀ ਜਾਂ ਕਿਸੇ ਦਾ ਮੰਨ ਲਓ ਕਿਸੇ ਦੇ ਘਰੇ ਖੁਸ਼ੀ ਆਈ ਹੁੰਦੀ ਸੀ, ਕਿਸੇ ਦੀ ਸੁੱਖਣਾ ਪੂਰੀ ਹੋਈ ਹੁੰਦੀ ਸੀ, ਤੇ ਉਹ ਆ ਕੇ ਜਿਹੜਾ ਉਹ ਉਹ ਮੇਰੇ ਭਾਈ ਨੂੰ, ਮਤਲਬ ਬਲਜਿੰਦਰ ਨੂੰ ਜਿਹੜਾ ਇਹ ਉਹ ਸੋਨਾ ਚੜਾਉਂਦੇ ਹੁੰਦੇ ਸੀ, ਤੇ ਉਹੀ ਸੋਨਾ ਸੀ ਮੇਰੇ ਭਾਈ ਕੋਲ।
ਹੂੰ। ਹੂੰ।
ਪਹਿਲੀ ਗੱਲ, ਇਹ ਜਿਹੜਾ ਸੋਨਾ ਸੀਗਾ ਇਹ ਬਲਜਿੰਦਰ ਦਾ ਨਹੀਂ ਸੀਗਾ, ਇਹ ਕੁਕਰਮੀ ਬਲਜਿੰਦਰ ਦਾ ਸੋਨਾ ਨਹੀਂ ਸੀ, ਇਹ ਗੁਰੂ ਘਰ ਦਾ ਸੋਨਾ ਸੀ।
ਹਾਂਜੀ। ਬਿਲਕੁਲ।
ਲੋਕ ਅਰਦਾਸ ਬੇਨਤੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਮੂਹਰੇ ਕਰਦੇ ਸੀ, ਨਾ ਕਿ ਬਲਜਿੰਦਰ ਦੇ ਮੂਹਰੇ।
ਬਲਜਿੰਦਰ ਦੇ ਮੂਹਰੇ।
ਬਿਲਕੁਲ ਜਿਹੜੀ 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 ਗੱਲ ਹੈਗੀ ਹੈ, ਜੇ ਕਿਸੇ ਦੇ ਬੱਚੇ ਦੇ ਬੈਂਡ ਆਏ ਆ, ਬੈਂਡ ਆਏ ਆ ਤੇ ਉਹਦੇ ਚ ਬਲਜਿੰਦਰ ਦਾ ਕੀ ਯੋਗਦਾਨ ਹੈ?
ਹਾਂਜੀ।
ਠੀਕ ਹੈ ਜੀ। ਜੇ ਕਿਸੇ ਦਾ ਮੁੰਡਾ ਵਿਆਹਿਆ ਗਿਆ ਤੇ ਬਲਜਿੰਦਰ ਉਹਦਾ ਵਿਚੋਲਾ ਸੀ।
ਬਿਲਕੁਲ।
ਜੇ ਭਾਈ ਕੋਈ ਮੰਨ ਲਓ ਕਿਸੇ ਦਾ ਕੋਈ ਕੰਮ ਸਵਰਿਆ, ਕਿਸੇ ਦੀ ਧੀ ਵਿਆਹੀ ਗਈ ਹੈ, ਹਨਾ, ਕਿਸੇ ਦਾ ਕਲੇਸ਼ ਨਿਬੜਿਆ, ਕਿਸੇ ਦਾ ਕੋਈ ਕਬਜ਼ੇ ਵਾਲੇ ਰੌਲੇ ਦੀ ਜ਼ਮੀਨ ਦਾ ਕੋਈ ਕਬਜ਼ਾ ਛੁੱਟਿਆ, ਤੇ ਉਹਦੇ 'ਚ ਫਿਰ ਬਲਜਿੰਦਰ ਦਾ ਕੀ ਯੋਗਦਾਨ ਸੀ?
ਹਾਂਜੀ। ਹੂੰ। ਹਾਂਜੀ।
ਯੋ ਜੇ ਉਹਨਾਂ ਦਾ ਕੋਈ ਕੰਮ ਸਵਰਿਆ ਹੈ ਤੇ ਉਹ ਮਹਾਰਾਜ ਦੀ ਕਿਰਪਾ ਨਾਲ ਸਵਰਿਆ ਹੈ, ਠੀਕ ਹੈ।
ਹਾਂਜੀ। ਹਾਂਜੀ। ਬਿਲਕੁਲ।
ਉਹਨਾਂ ਨੇ ਅਰਦਾਸ ਬੇਨਤੀ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਕੀਤੀ ਸੀ ਤਾਂ ਸਵਰਿਆ।
ਹਾਂਜੀ।
ਇਹ ਥੋੜੀ ਹੈ ਕਿ ਬਲਜਿੰਦਰ ਨੂੰ ਅਰਦਾਸ ਬੇਨਤੀ ਕੀਤੀ ਸੀ ਤੇ ਬਲਜਿੰਦਰ ਨੇ ਉਹ ਕੰਮ ਕਰਵਾ ਕੇ ਦਿੱਤਾ ਸੀ ਤੇ ਉਹ ਖੁਸ਼ ਹੋ ਕੇ ਬਲਜਿੰਦਰ ਨੂੰ ਸੋਨਾ ਦੇ ਗਏ।
ਹੂੰ। ਹੂੰ। ਹਾਂਜੀ।
ਸੋਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਜਾਂ ਉਸ ਗੁਰੂ ਘਰ ਨੂੰ ਚੜਾਇਆ ਹੁੰਦਾ ਸੀ, ਜਿਹੜਾ ਕਿ ਸੰਗਤ ਦੇ ਵਿੱਚ ਗਰੀਬਾਂ ਦੇ ਵਿੱਚ ਵੰਡਣ ਦਾ ਹੱਕ ਸੀ, ਨਾ ਕਿ ਐਡੇ ਐਡੇ ਖੰਡੇ ਹਨਾ ਸੋਨੇ ਦੇ ਕਰਾ ਕਰਾ ਕੇ ਆਪਣੇ ਗਲ 'ਚ ਪਾਉਣੇ ਸੀ।
ਹਾਂਜੀ। ਹੂੰ।
ਉਹ ਬਾਬੇ ਨੇ ਡੇਢ ਲੱਖ ਦੀ ਡਰੈਸ ਪਾਉਂਦਾ ਸੀ, ਉਹ ਡੇਢ ਲੱਖ ਦਾ ਬਾਣਾ ਸੀ ਉਹ ਉਹ ਬਾਬੇ ਦਾ।
ਹਾਂਜੀ। ਬਿਲਕੁਲ।
ਇਹ ਗੱਲ ਬਾਬੇ ਜੋਨੀ ਨੇ interview 'ਚ ਕਹੀ ਹੈ, ਠੀਕ ਹੈ।
ਪੈਂਤੀ ਪੈਂਤੀ ਲੱਖ ਦੀਆਂ ਗੱਡੀਆਂ ਵੀ ਸੀਗੀਆਂ, ਪੈਂਤੀ ਪੈਂਤੀ ਲੱਖ ਦੀਆਂ ਗੱਡੀਆਂ।
ਲੋਕਾਂ ਦਾ ਪੈਸਾ, ਪੈਂਤੀ ਪੈਂਤੀ ਲੱਖ ਦੀਆਂ ਗੱਡੀਆਂ ਸੀ। ਹਾਂ, ਹੁਣ ਹੁਣ ਤੁਸੀਂ ਆਪ ਦੱਸੋ, ਹੁਣ ਤੁਸੀਂ ਆਪ ਦੱਸੋ ਵੀ ਇਹ ਜਿਹੜਾ ਗੁਰੂ ਘਰ ਨੂੰ ਲੋਕਾਂ ਦੇ ਵੱਲੋਂ ਭੇਟਾ ਦਿੱਤੀ ਜਾਂਦੀ ਹੈ, ਲੋਕਾਂ ਦੇ ਵੱਲੋਂ ਆਪਣੀ ਕਮਾਈ ਦਾ ਦਸਵੰਧ ਕੱਢਿਆ ਜਾਂਦਾ, ਆਪਣੀ ਕਮਾਈ ਚੋਂ ਦਸਵੰਧ ਕੱਢਿਆ ਜਾਂਦਾ, ਉਹਦੇ ਤਾਂ ਇਹ ਬਾਬੇ ਗੱਡੀਆਂ ਕਢਾਈ ਫਿਰਦੇ ਆ।
ਹਾਂਜੀ। ਹੂੰ। ਹਾਂਜੀ। ਹੂੰ। ਹੂੰ।
ਉਹਦੇ ਬਾਬੇ ਡੇਢ ਡੇਢ ਲੱਖ ਦੇ, ਕਿਸੇ ਨੇ ਜਿਹੜਾ ਬੰਦਾ ਚੜਾ ਕੇ ਗਏ ਆ ਉਹਨਾਂ ਨੇ ਪਾਇਆ ਕਦੇ ਡੇਢ ਲੱਖ ਦਾ ਸੂਟ?
ਨਹੀਂ ਨਹੀਂ।
ਤੇ ਬਾਬੇ ਪਾਈ ਫਿਰਦੇ ਆ ਤੁਹਾਡੇ ਸਿਰ ਤੋਂ, ਤੁਹਾਡੇ ਸਿਰ ਤੋਂ ਸੋਨਾ ਜਿਹੜਾ ਤੁਸੀਂ ਗੁਰੂ ਘਰ ਨੂੰ ਚੜਾਇਆ, ਇਹਨਾਂ ਦਾ ਹੱਕ ਸੀ ਕਿ ਉਹ ਸੋਨਾ ਗਰੀਬਾਂ 'ਚ ਲੋੜਵੰਦਾਂ 'ਚ ਵੰਡਿਆ ਜਾਵੇ।
ਬਿਲਕੁਲ। ਹਾਂਜੀ।
ਲੋਕ ਤੇ ਭੁੱਖੇ ਮਰੀ ਜਾਂਦੇ ਆ, ਲੋਕਾਂ ਦੇ ਘਰੇ ਤਾਂ ਆਟੇ ਜੋਗੇ ਪੈਸੇ ਨਹੀਂ ਹੈਗੇ, ਤੇ ਇਹ ਬਾਬੇ ਉਹ ਸਿਉਣਾ ਉਹ ਉਹਦੇ ਉਹਦੇ ਵੱਡੇ ਵੱਡੇ ਚੇਨ ਕਰਾ ਕਰਾ ਕੇ ਗਲਾਂ 'ਚ ਪਾਈ ਫਿਰਦੇ ਆ, ਛਾਪਾਂ ਨਾਲ ਉਂਗਲਾਂ ਭਰੀ ਫਿਰਦੇ ਆ।
ਹਾਂਜੀ। ਹੂੰ। ਹੂੰ। ਹੂੰ।
ਪਹਿਲੀ ਗੱਲ ਤਾਂ ਜਿਹੜਾ ਬੰਦਾ ਅੰਮ੍ਰਿਤ ਛਕ ਲੈਂਦਾ ਉਹਨੂੰ ਸ਼ੋਭਾ ਹੀ ਨਹੀਂ ਦਿੰਦੀਆਂ ਇਹ ਚੀਜ਼ਾਂ, ਉਹਨੇ ਤਾਂ ਸੋਨਾ ਪਾਉਣਾ ਹੀ ਨਹੀਂ ਹੁੰਦਾ, ਇਹ ਪਤਾ ਨਹੀਂ ਕਿਵੇਂ ਪਾਈ ਫਿਰਦੇ ਹੁੰਦੇ ਆ, ਹਨਾ।
ਹਾਂਜੀ। ਬਿਲਕੁਲ।
ਫਿਰ ਇਹ ਇੱਥੋਂ ਇੱਥੋਂ ਜਾ ਕੇ ਪਤਾ ਲੱਗਦਾ ਆ ਨਾ ਵੀ ਅਸੀਂ ਕਿੱਡੇ ਬੇਵਕੂਫ ਲੋਕ ਆ, ਅਸੀਂ ਕਿਹਨੂੰ ਰਜਾਈ ਜਾਂਦੇ ਆ।
ਹਾਂਜੀ।
ਤੁਸੀਂ ਇਹਦੇ ਨਾਲੋਂ ਤਾਂ ਨਾ ਸੋਨਾ ਜਿਹੜਾ ਜੇ ਜੇ ਇਹੋ ਜਿਹਾ ਕੋਈ ਮੂਹਰੇ ਬੈਠਾ ਨਾ ਪਖੰਡੀ ਬਾਬਾ, ਉਹਦੇ ਨਾਲੋਂ ਤਾਂ ਤੁਸੀਂ ਕਿਸੇ ਗਰੀਬ ਦੇ ਘਰੇ ਦੇ ਆਇਆ ਕਰੋ, ਤੇ ਕੋਈ ਆਪਦੀ ਧੀ ਬਾਹਰ ਚੋਂ ਉਠਾਊਗਾ, ਕੋਈ ਆਪਦੇ ਬੱਚੇ ਦੀ ਫੀਸ ਭਰੂਗਾ, ਠੀਕ ਹੈ, ਉੱਥੇ ਦੇ ਦਿਆ ਕਰੋ।
ਹੂੰ। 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 ਹੂੰ।
ਪਹਿਲਾਂ ਵਾਲੀਆਂ ਗੱਲਾਂ ਗਈਆਂ, ਕਹਿੰਦੇ ਹੁੰਦੇ ਸੀ ਨਾ ਗਰੀਬ ਗੋਲਕ ਨੂੰ ਗਰੀਬ, ਮਾਫ ਕਰਨਾ ਵੀ ਪਹਿਲਾਂ ਜਿਹੜੀ ਗੋਲਕ ਹੈ ਉਹ ਗਰੀਬਾਂ ਲਈ ਵਰਤੀ ਜਾਂਦੀ ਸੀ, ਹਨਾ।
ਹਾਂਜੀ। ਹਾਂਜੀ। ਹਾਂਜੀ।
ਪਹਿਲਾਂ ਗੋਲਕ ਗਰੀਬਾਂ ਲਈ ਵਰਤੀ ਜਾਂਦੀ ਸੀ, ਪਰ ਨਹੀਂ, ਹੁਣ ਉਹ ਟਾਈਮ ਗਏ, ਹੁਣ ਤਾਂ ਗਰੀਬ ਵਿਚਾਰੇ ਪੈਸੇ ਗੋਲਕਾਂ 'ਚ ਦਿੰਦੇ ਨੇ, ਪਰ ਉਹ ਸ਼ਰਧਾ ਹੈ ਜਿਹੜੀ ਉਹ ਸਾਡੀ ਗੁਰਦੁਆਰਿਆਂ ਨੂੰ ਹੈ, ਗੁਰੂ ਘਰਾਂ ਨੂੰ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਹੈ, ਨਾ ਕਿ ਇਹਨਾਂ ਕੁਕਰਮੀ ਬਾਬਿਆਂ ਨੂੰ ਹੈ, ਠੀਕ ਹੈ।
ਹਾਂਜੀ।
ਤੇ ਇਹ ਬਾਬੇ ਉਹ ਪੈਸੇ ਸ਼ਰੇਆਮ ਚੱਕ ਚੱਕ ਵਰਤੀ ਜਾਂਦੇ ਆ, ਸ਼ਰੇਆਮ ਆਪਦੀਆਂ ਅਯਾਸ਼ੀਆਂ ਕਰੀ ਜਾਂਦੇ ਆ, ਸ਼ਰੇਆਮ ਗੱਡੀਆਂ ਲਈ ਜਾਂਦੇ ਆ, ਸ਼ਰੇਆਮ ਉਸ ਉਹਨਾਂ ਪੈਸਿਆਂ ਦੀਆਂ ਮਹਿੰਗੀਆਂ ਡਰੈਸਾਂ ਪਾਈ ਜਾਂਦੇ ਆ, ਅਯਾਸ਼ੀਆਂ ਕਰੀ ਜਾਂਦੇ ਆ।
ਹੂੰ।
ਤੇ ਸਾਨੂੰ ਇਹਨਾਂ ਗੱਲਾਂ ਦਾ ਜਵਾਬ ਲੈਣ ਦਾ ਕੋਈ ਹੱਕ ਨਹੀਂ, ਸਾਨੂੰ ਕੋਈ ਹੱਕ ਨਹੀਂ ਵੀ ਅਸੀਂ ਇਹਨਾਂ ਗੱਲਾਂ ਦਾ ਜਵਾਬ ਮੰਗੀਏ ਇਹਨਾਂ ਲੋਕਾਂ ਤੋਂ।
ਹਾਂਜੀ।
ਕੌਣ ਜਵਾਬ ਦੇਊਗਾ ਇਹਨਾਂ ਦਾ?
ਬਿਲਕੁਲ।
ਕੌਣ ਜਵਾਬ ਦੇਊਗਾ? ਫਿਰ ਅੱਗੋਂ ਸਾਡੇ ਬੱਚਿਆਂ ਦੇ ਨਾਲ ਜਿਹੜੀਆਂ ਕਰਤੂਤਾਂ ਹੁੰਦੀਆਂ ਨੇ ਉਹ ਵੱਖ, ਉਹ ਵੀ ਅਸੀਂ ਝੇਲੀਏ, ਉਹਦੇ ਤੇ ਵੀ ਅਸੀਂ ਬੋਲੀਏ ਨਾ।
ਹਾਂਜੀ। ਹਾਂਜੀ।
ਅੱਛਾ ਜੀ, ਸਵਾਲ ਹੈ ਕਿ ਭਾਈ ਇੱਕ ਬੀਬੀ ਤਾਂ ਉੱਠ ਕੇ ਕਹਿ ਦੂਗੀ ਤੇ ਇਲਜ਼ਾਮ ਲਾ ਸਕਦੀ ਹੈ।
ਹਾਂਜੀ।
ਹੁਣ ਤੁਸੀਂ ਇਹ ਚਾਹੁੰਦੇ ਹੋ ਕਿ ਇੱਕ ਸੌ ਸੱਠ ਦੇ ਸੱਠ ਬੋਲਣ?
ਹਾਂਜੀ।
ਹੁਣ ਤੁਸੀਂ ਇਹ ਚਾਹੁੰਦੇ ਹੋ?
ਇੱਕ ਸੌ ਸੱਠ ਇੱਕ ਸੌ ਸੱਠ ਬੱਚਿਆਂ ਨਾਲ ਹੋਇਆ ਕੁਕਰਮ ਕਹਿੰਦੇ ਡੇਰੇ।
ਨਹੀਂ ਕੀ ਹਾਂ, ਕੁਕਰਮ ਉਹ ਉਹ ਲਿਸਟ ਦੇ ਮੁਤਾਬਕ ਕਹਿ ਰਹੇ ਆ, ਹਨਾ।
ਹਾਂਜੀ।
ਉਹ ਕਹਿੰਦੇ ਸਾਹਮਣੇ ਲਿਆਓ। ਹੁਣ ਕਈ ਬੰਦਿਆਂ ਨੂੰ ਤੁਸੀਂ ਡਰਾਤਾ ਹੋਊਗਾ, ਕਈ ਬੰਦੇ ਨਹੀਂ ਸਾਹਮਣੇ ਆਉਣਾ ਚਾਹੁੰਦੇ ਹੋਣੇ ਬੇਇੱਜ਼ਤੀ ਦੇ ਡਰ ਦੇ ਮਾਰੇ, ਪਰ ਮੈਂ ਤਾਂ ਇੱਥੇ ਇਹੀ ਬੇਨਤੀ ਕਰਦੀ ਹਾਂ ਕਿ ਜੇ ਵਾਕਈ ਕਿਸੇ ਦਾ ਬੱਚਾ ਉੱਥੇ ਰਹਿੰਦਾ ਸੀ ਨਾ, ਤਾਂ ਬਿਨਾਂ ਕਿਸੇ ਸੰਗ ਚੇਫ ਤੋਂ ਜ਼ਰੂਰ ਮੈਡੀਕਲ ਕਰਾਓ ਬੱਚੇ ਦਾ, ਠੀਕ ਹੈ ਜੀ।
ਹਾਂਜੀ। ਹੂੰ। ਬਿਲਕੁਲ। ਹਾਂਜੀ।
ਤੇ ਨਾਲੇ ਲਿਖਾਓ ਇਹਨਾਂ ਤੇ ਦਰਖਾਸਤ, ਪਤਾ ਲੱਗੇ ਇਹਨਾਂ ਨੂੰ ਵੀ ਅਸੀਂ ਕਿੰਨੇ ਕੁ ਸੱਚੇ ਆ।
ਹਾਂਜੀ।
ਫਿਰ ਆਹ ਜਿਹੜੇ ਤੁਸੀਂ ਗੱਲ ਕਰਦੇ ਹੋ ਨਾ ਇਲਜ਼ਾਮੋ ਇਲਜ਼ਾਮੀ ਹੋਣ ਦੀ, ਇੱਕ ਦੂਜੇ ਤੇ ਵੀ ਨਹੀਂ ਉਹਨੇ ਪੈਸੇ ਮੰਗੇ ਸੀ, ਨਹੀਂ ਨਹੀਂ ਉਹਨੇ ਉੱਥੋਂ ਘੋੜੇ ਲੈ ਗਿਆ, ਉਹ ਉੱਥੋਂ ਸੋਨਾ ਲੈ ਗਿਆ, ਨਹੀਂ ਨਹੀਂ ਉਹਨੇ ਮੈਨੂੰ ਸੱਦਿਆ ਸੀ, ਮੈਨੂੰ ਦਲਾਲ ਉਹਨੇ ਬਣਾਇਆ, ਉਹਨੂੰ ਸੱਦੋ, ਇਹਨੂੰ ਸੱਦੋ, ਉਹ ਬੀਬੀ ਨੇ ਕਹਿਤਾ ਤਾਂ ਸਬੂਤ ਦਿਓ।
ਹਾਂਜੀ। ਹੂੰ। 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 ਹੂੰ।
ਸਬੂਤ ਛੱਡੋ ਨਾ, ਇੱਕ ਸਿੰਪਲ ਜੀ ਗੱਲ ਹੈ, ਪੰਜਾਬ ਦਾ ਪੰਜਾਬ ਚੋਂ ਮੈਡੀਕਲ ਟੀਮ ਬੁਲਾਓ, ਠੀਕ ਹੈ, ਸਾਰਾ ਮੀਡੀਆ ਬੁਲਾਓ, ਕੈਮਰੇ ਲਾਓ, ਤੁਹਾਡਾ ਕਰਾਓ ਮੈਡੀਕਲ ਤੇ ਆਜੂਗੀ ਉਹਦੀ ਰਿਪੋਰਟ, ਪਤਾ ਲੱਗ ਜੂ ਕਿਹੜਾ ਨਸ਼ੇੜੀ ਆ ਤੇ ਕਿਹੜਾ ਕੁਕਰਮੀ ਆ, ਸਾਰਾ ਪਤਾ ਲੱਗ ਜੂ।
ਹਾਂਜੀ। ਹੂੰ।
ਅੱਜ ਕੱਲ ਸਾਇੰਸ ਦਾ ਜ਼ਮਾਨਾ ਆ, ਵਿਗਿਆਨ ਦਾ ਯੁੱਗ ਹੈ, ਸਾਰਾ ਏ ਟੂ ਜ਼ੈਡ ਤੁਹਾਡਾ ਤੁਹਾਡੀਆਂ ਕਾਲੀਆਂ ਕਰਤੂਤਾਂ ਇੱਕ ਵਰਕੇ ਤੇ ਚੜ੍ਹ ਕੇ ਆ ਜਾਣਗੀਆਂ, ਸਾਰਾ ਰੌਲਾ ਖਤਮ ਹੋ ਜੂਗਾ, ਸਾਰਾ ਰੌਲਾ ਖਤਮ ਹੋ ਜੂਗਾ।
ਹਾਂਜੀ। ਹਾਂਜੀ। ਇੱਕ ਤੁਸੀਂ ਤੁਸੀਂ ਇਹ ਗੱਲ ਮੰਨਦੇ ਹੋ ਵੀ ਬੀਬੀਆਂ ਵੀ ਘੱਟ ਨਹੀਂ ਹੈਗੀਆਂ ਜੋ ਡੇਰੇ ਜਾਂਦੀਆਂ ਨੇ, ਉਹਨਾਂ ਨੂੰ ਸਹੀ ਮੰਨਦੇ ਹੋ ਜਾਂ ਗਲਤ? ਹਾਂਜੀ।
ਮੈਂ ਤੇ ਕਹਿ ਮੈਂ ਤੇ ਕਹਿੰਦੀ ਆ ਨਾ ਵੀ ਲਾਲਚ 'ਚ ਅੰਨੀਆਂ ਹੋਈਆਂ ਹਨਾ, ਇਹਨਾਂ ਇਹਨਾਂ ਪਹਿਲਾਂ ਤਾਂ ਘਰਦਿਆਂ ਨੂੰ ਹੀ ਰੋਕਣਾ ਚਾਹੀਦਾ ਭਾਈ, ਇਹਨਾਂ ਦੇ ਫੜ ਲਓ ਪੈਰ ਵੀ ਹਾੜੀ ਰੱਬ ਦਾ ਵਾਸਤਾ, ਜਾਣਾ ਤੇ ਆਪਦੇ ਪਿੰਡ ਦੇ ਗੁਰੂ ਘਰਾਂ 'ਚ ਜਾਓ, ਉੱਥੇ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੈ, ਉੱਥੇ ਜਾ ਕੇ ਅਰਦਾਸ ਬੇਨਤੀ ਕਰੋ, ਤੁਹਾਡੀ ਮਨੋਕਾਮਨਾ ਪੂਰੀ ਹੋ ਜੂਗੀ।
ਹਾਂਜੀ। ਹੂੰ। ਹਾਂਜੀ।
ਸ਼ੁਭ ਜਿਹੜੀ ਤੁਹਾਡੀ ਸ਼ੁਭ ਮਨੋਕਾਮਨਾ ਹੋਈ, ਜੇ ਤੁਸੀਂ ਉਹਦੇ ਕਾਬਲ ਹੋਏ ਤਾਂ ਮਹਾਰਾਜ ਤੁਹਾਨੂੰ ਉਹ ਚੀਜ਼ ਦੇ ਦੂਗਾ, ਲੁਕੋ ਕੇ ਨਹੀਂ ਰੱਖਦਾ ਉਹ ਤੁਹਾਡੇ ਤੋਂ।
ਹੂੰ।
ਪਰ ਜਿਹੜਾ ਤੁਸੀਂ ਇਹ ਇਹ ਚੀਜ਼ਾਂ ਕਰ ਰਹੀਆਂ ਹੋ ਨਾ ਵੀ ਅਸੀਂ ਡੇਰਿਆਂ 'ਚ ਜਾ ਕੇ ਗਰੰਟੀ ਲਈਏ ਕਿਸੇ ਬਾਬੇ ਤੋਂ, ਹਨਾ, ਸਾਨੂੰ ਸ਼ੋਰਟੀ ਚਾਹੀਦੀ ਹੈ ਕਿ ਕੋਈ ਬਾਬਾ ਕਹਿ ਦੇ ਕਿ ਹਾਂ ਮੈਂ ਤੇਰਾ ਹੱਲ ਕਰ ਦੂੰਗਾ, ਹਾਂ ਮੈਂ ਤੇਰੀ ਸਮੱਸਿਆ ਹੱਲ ਕਰ ਦੂੰਗਾ।
ਹਾਂਜੀ। ਹੂੰ।
ਜੇ ਤੁਸੀਂ ਇਹ ਇਹਨਾਂ ਚੀਜ਼ਾਂ 'ਚ ਪਈ ਹੋ ਤਾਂ ਫਿਰ ਤੁਸੀਂ ਆਪਣਾ ਤਾਂ ਨੁਕਸਾਨ ਕਰਵਾਓਗੀਆਂ ਹੀ, ਦੂਜਿਆਂ ਦਾ ਵੀ ਕਰਵਾਉਂਗਾ।
ਹਾਂਜੀ। ਹਾਂਜੀ।
ਹੁਣ ਉੱਥੇ ਇੱਕ ਬਿਆਨ ਸੀ ਜੋਨੀ ਬਾਬੇ ਦਾ ਕਿ ਜਦੋਂ ਮੈਨੂੰ ਅਮ੍ਰਿਤਪਾਲ ਮਹਿਰੋਂ ਨੇ ਕਿਹਾ ਕਿ ਇੱਕ ਬੀਬੀ ਦਾ ਦੋ ਸਾਲ ਹੋਇਆ, ਤੇ ਜੋਨੀ ਬਾਬਾ ਕਹਿ ਰਿਹਾ ਕਿ ਦੋ ਸਾਲ ਬਲਾਤਕਾਰ ਨਹੀਂ ਹੁੰਦਾ ਜੀ, ਉਹਦਾ ਉਹਦਾ ਇਹ ਬਿਆਨ ਸੀ ਕਿ ਦੋ ਸਾਲ ਬਲਾਤਕਾਰ ਨਹੀਂ ਹੁੰਦਾ ਮਹਿਰੋਂ, ਹਾਂ ਵੀ ਉਹ ਸਹਿਮਤੀ ਹੁੰਦੀ ਹੈ, ਠੀਕ ਹੈ।
ਹਾਂਜੀ। ਹਾਂਜੀ। ਹਾਂ। ਕਰ ਬਿਲਕੁਲ।
ਹੁਣ ਕੋਈ ਕੁੜੀ ਵਿਆਹੀ ਨਹੀਂ, ਮੈਂ ਹਮੇਸ਼ਾ ਇਹ ਗੱਲ ਕਰਦੀ ਹੁੰਦੀ ਹਾਂ ਵੀ ਕੋਈ ਕੁੜੀ ਵਿਆਹੀ ਨਹੀਂ ਤੇ ਉਹਨੂੰ ਵਿਆਹ ਦਾ ਲਾਰਾ ਲਾ ਕੇ ਤੁਸੀਂ ਉਹਦੇ ਨਾਲ ਦੁਸ਼ਕਰਮ ਕਰਦੇ ਹੋ, ਤੇ ਇਹ ਕੀ ਇਹਨੂੰ ਫਿਰ ਤੁਸੀਂ ਨਾ ਜੇ ਕਿਸੇ ਨੂੰ ਤੁਸੀਂ ਵਿਆਹ ਦਾ ਲਾਰਾ ਲਾ ਕੇ ਉਹਦੇ ਨਾਲ ਦੁਸ਼ਕਰਮ ਕੀਤਾ ਹੋਇਆ, ਇਹਦੇ 'ਚ ਕੀ ਫਰਕ ਹੈ?
ਹੂੰ। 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 ਬਿਲਕੁਲ ਹੋਇਆ। ਹਾਂਜੀ।
ਬਸ
ਹੁਣ ਤੁਸੀਂ ਇਹ ਚਾਹੁੰਦੇ ਹੋ ਵੀ ਪੰਜਾਬ ਦੇ ਵਿੱਚ ਡੇਰੇ ਬੰਦ ਹੋਣੇ ਚਾਹੀਦੇ ਨੇ?
ਬਿਲਕੁਲ ਜੀ, ਪੰਜਾਬ ਦੇ ਵਿੱਚ ਪਖੰਡੀ ਬਾਬਿਆਂ ਦੇ ਡੇਰੇ ਬੰਦ ਕਰ ਦੇਣੇ ਚਾਹੀਦੇ ਆ, ਇਤਿਹਾਸਿਕ ਗੁਰੂ ਘਰ ਰਹਿਣੇ ਚਾਹੀਦੇ ਆ, ਹਰ ਪਿੰਡ ਦੇ ਵਿੱਚ ਇੱਕ ਗੁਰੂ ਘਰ ਹੋਣਾ ਚਾਹੀਦਾ ਤੇ ਉੱਥੇ ਮਹਾਰਾਜ ਦਾ ਪ੍ਰਕਾਸ਼ ਹੋਣਾ ਚਾਹੀਦਾ ਹੈ ਨਾ। ਤੇ ਹਰ ਪਿੰਡ ਦੇ ਵਿੱਚ ਜਿਵੇਂ ਪਹਿਲਾਂ ਸੀਗਾ ਵੀ ਉਸੇ ਤਰੀਕੇ ਨਾਲ ਜਿਹੜੀ ਹੈ ਜੋ ਸਾਡੇ ਗੁਰੂ ਸਾਹਿਬਾਨਾਂ ਦੇ ਵੱਲੋਂ ਚਲਾਈਆਂ ਆ ਰਹੀਆਂ ਰੋਹ ਰੀਤਾਂ ਨੇ ਉਹ ਉਸੇ ਪ੍ਰਕਾਰ ਬਰਕਰਾਰ ਰਹਿਣੀਆਂ ਚਾਹੀਦੀਆਂ ਨੇ।
ਹੂੰ।
ਮੈਂ ਬਹੁਤ ਛੋਟੀ ਹਾਂ ਤੇ ਮੈਨੂੰ ਲੱਗਦਾ ਕਿ ਮੈਂ ਹਜੇ ਇੰਨਾ ਕੁਝ ਦੱਸਣ ਦੇ ਕਾਬਿਲ ਨਹੀਂ ਕਿ ਮੈਂ ਧਾਰਮਿਕ ਜਿਹੜੇ ਮੁੱਦੇ ਆ ਉਹਨਾਂ ਦੇ ਉੱਤੇ ਬੋਲਾਂ ਜਾਂ ਧਾਰਮਿਕ ਚੀਜ਼ਾਂ ਦੇ ਉੱਤੇ ਬੋਲਾਂ, ਗੁਰੂ ਘਰਾਂ ਦੇ ਉੱਤੇ ਸਵਾਲ ਚੁੱਕਾਂ, ਪਰ ਮੇਰਾ ਜਿਹੜਾ ਮੇਨ ਮਕਸਦ ਹੈ ਉਹ ਪਖੰਡੀ ਬਾਬਿਆਂ ਵਿਰੁੱਧ ਹੈ। ਮੈਂ ਪਖੰਡੀ ਬਾਬੇ ਤੇ ਉਹਨਾਂ ਦੇ ਜਿਹੜੇ ਬਣਾਏ ਹੋਏ ਇਹ ਸਾਰੇ ਗੈਂਗਲੈਂਡ ਆ ਉਹ ਖਤਮ ਕਰਨਾ ਚਾਹੁੰਦੀ ਆ।
ਡੇਰੇ, ਹਾਂਜੀ।
ਗੈਂਗਲੈਂਡ ਕਹੂੰਗੀ ਮੈਂ ਕਿਉਂਕਿ ਡੇਰੇ ਸ਼ਬਦ ਵੀ ਮਤਲਬ ਹੁਣ ਛੋਟਾ ਲੱਗਣ ਲੱਗ ਗਿਆ ਹਨਾ।
ਬਿਲਕੁਲ ਬਿਲਕੁਲ।
ਇਹਨਾਂ ਨੇ ਜਿਹੜੇ ਗੈਂਗਲੈਂਡ ਬਣਾਏ ਹੋਏ ਆ ਜਿੱਥੇ ਸ਼ਰੇਆਮ ਨਸ਼ਾ ਤਸਕਰੀਆਂ ਦੇ ਇਲਜ਼ਾਮ ਲੱਗਦੇ ਨੇ, ਨਸ਼ੇ ਵਿਕਦੇ ਨੇ, ਨਸ਼ੇ ਕਰਦੇ ਨੇ, ਕੁਕਰਮ ਕਰਦੇ ਨੇ ਹਨਾ, ਬੱਚਿਆਂ ਦੇ ਨਾਲ ਇੰਨਾ ਗੰਦਾ ਵਿਵਹਾਰ ਕਰਦੇ ਨੇ, ਠੀਕ ਹੈ, ਤੇ ਸਤਿਕਾਰ ਨਹੀਂ ਕਿਸੇ ਨੂੰ ਦਿੰਦੇ, ਉਹ ਚੀਜ਼ਾਂ ਨੂੰ ਆਪਾਂ ਗੁਰੂ ਘਰ ਥੋੜ੍ਹੀ ਕਵਾਂਗੇ, ਨਹੀਂ ਕਹਿ ਸਕਾਂਗੇ ਨਾ।
ਹਾਂਜੀ। ਹਾਂਜੀ। ਹੂੰ। ਹੂੰ। ਬਿਲਕੁਲ।
ਮੈਂ ਫਿਰ ਵੀ ਬਾਰ-ਬਾਰ ਵੀ ਜੇ ਮੈਂ ਵੱਧ ਬੋਲ ਗਈ ਹੋਵਾਂ ਜਾਂ ਮੈਂ ਗਲਤ ਬੋਲ ਗਈ ਹੋਵਾਂ, ਮੈਂ ਕੋਸ਼ਿਸ਼ ਹੈ ਕਿ ਮਰਿਆਦਾ ਦੇ ਵਿੱਚ ਰਹਿ ਕੇ ਆਪਾਂ ਇਸ ਚੀਜ਼ ਬਾਰੇ ਗੱਲ ਕੀਤੀ ਹੈ, ਪਰ ਮੈਂ ਪਖੰਡੀ ਬਾਬਿਆਂ ਦੇ ਵਿਰੁੱਧ ਕਹਿੰਦੀ ਹਾਂ ਕਿ ਪਖੰਡੀ ਬਾਬਿਆਂ ਦੇ ਡੇਰੇ ਨਹੀਂ ਹੋਣੇ ਚਾਹੀਦੇ।
ਨਹੀਂ, ਗੁਰੂ ਘਰ ਨਹੀਂ ਕਹਿ ਸਕਦੇ। ਹਾਂਜੀ। ਹਾਂਜੀ।
ਸਿਰਫ ਇਤਿਹਾਸਿਕ ਗੁਰੂ ਘਰ, ਹਰ ਪਿੰਡ ਦੇ ਵਿੱਚ ਇੱਕ ਗੁਰੂ ਘਰ ਹੋਣਾ ਚਾਹੀਦਾ।
ਬਿਲਕੁਲ।
ਫਾਲਤੂ ਜਿਹੜੇ ਡੇਰੇ ਨੇ ਜਾਂ ਜਿਹੜੇ ਇਹ ਬਾਬੇ ਨੇ ਹਨਾ, ਇਹਨਾਂ ਨੂੰ ਮਤਲਬ ਨਹੀਂ ਹੋਣਾ ਚਾਹੀਦਾ। ਇਹ ਹੋ ਦੇਖੋ ਜੀ, ਨਾ ਨਾ ਰਹੂਗਾ ਬਾਂਸ ਨਾ ਵੱਜੇਗੀ ਬਾਂਸੁਰੀ, ਠੀਕ ਹੈ।
ਇਹਨਾਂ ਕੋਲੇ ਜਾਣਾ ਇਹਨਾਂ ਕੋਲੇ ਜਾਣਾ ਹਾਂਜੀ। ਹਾਂ।
ਜੇ ਜੇ ਡੇਰੇ ਹੀ ਖਤਮ ਹੋ ਜਾਣਗੇ ਤੇ ਓਬਵੀਅਸਲੀ ਫਿਰ ਇਹਦੇ ਵਿਚਲੇ ਆਪੇ ਕੁਕਰਮੀ, ਜਦੋਂ ਉੱਥੇ ਕੋਈ ਰਹੂਗਾ ਹੀ ਨਹੀਂ ਹਨਾ, ਜਦੋਂ ਉੱਥੇ ਹੋਊਗਾ ਹੀ ਨਹੀਂ, ਹਾਂ ਜਦੋਂ
ਹਾਂ। ਹਾਂਜੀ, ਵੀ ਜਾਣਾ ਹੀ ਬੰਦ ਕਰ ਦਿਓ ਉਹਨਾਂ ਕੋਲੇ, ਉਹਨਾਂ ਕੋਲੇ ਜਾਣਾ ਹੀ ਬੰਦ ਕਰ ਦਿਓ, ਆਪੇ ਬੰਦ ਹੋ ਜਾਣਗੇ ਉਹ।
ਹਾਂ, ਪਰ ਇਹ ਸਾਡੇ ਲੀਡਰਾਂ ਦੀ ਵੀ ਬਹੁਤ ਵੱਡੀ ਗਲਤੀ ਹੈ ਰੋਮਨ। ਇਹਨਾਂ ਨੇ ਵੋਟ ਬੈਂਕਾਂ ਵਾਸਤੇ ਡੇਰੇ ਜਿਹੜੇ ਆ ਉਹ ਸਥਾਪਿਤ ਕੀਤੇ ਸੀਗੇ, ਸਾਰਿਆਂ ਨੇ ਕੀਤੇ ਆ, ਕੋਈ ਇੱਕ ਪਾਰਟੀ ਨੇ ਨਹੀਂ ਕੀਤੇ, ਸਭ ਨੇ ਕੀਤੇ ਆ।
ਹਾਂਜੀ। ਹਾਂਜੀ।
ਇਹਨਾਂ ਲੀਡਰਾਂ ਦੀ ਦੇਣ ਹੈ ਇਹ ਸਾਨੂੰ ਇਹ ਡੇਰੇ, ਕਿਉਂਕਿ ਅਸੀਂ ਲੋਕ ਧਰਮ ਦੇ ਨਾਲ ਜੁੜੇ ਹੋਏ ਆ।
ਬਿਲਕੁਲ। ਹੂੰ।
ਇਹਨਾਂ ਨੂੰ ਸਾਡੀ ਕਮਜ਼ੋਰੀ ਪਤਾ ਹੈ ਕਿ ਇਹਨਾਂ ਨੂੰ ਧਰਮ ਦੇ ਨਾਂ ਤੇ ਹੀ ਲੁੱਟਿਆ, ਠੱਗਿਆ, ਮਾਰਿਆ, ਕੁੱਟਿਆ, ਵੱਢਿਆ ਜਾ ਸਕਦਾ।
ਵੰਡਿਆ ਜਾਂਦਾ।
ਉੱਦਾਂ ਤਾਂ ਇਹ ਲੋਟ ਲੋਕ ਹੈ ਜਿਹੜੇ ਉਹ ਲੋਟ ਨਹੀਂ ਆਉਂਦੇ ਹਨਾ, ਤੇ ਇਹ ਡੇਰਿਆਂ ਦੇ ਥਰੂ ਆਪਦੀ ਵੋਟ ਬੈਂਕ ਹੈ ਜਿਹੜੇ ਉਹ ਇਕੱਤਰ ਕਰਦੇ ਆ, ਇਹਨਾਂ ਬਾਬਿਆਂ ਨੂੰ ਚੜਾਵੇ ਚੜਾਉਂਦੇ ਆ, ਇਹਨਾਂ ਬਾਬਿਆਂ ਨੂੰ ਸਿਰ ਤੇ ਚੜਾਉਂਦੇ ਆ, ਤੇ ਬਾਬੇ ਵੀ ਫਿਰ ਸਰਕਾਰਾਂ ਨਾਲ ਮਿਲ ਕੇ ਚੱਲਦੇ ਆ।
ਹਾਂਜੀ। ਬਿਲਕੁਲ।
ਕਿਉਂ ਨਹੀਂ ਕਾਰਵਾਈਆਂ ਹੁੰਦੀਆਂ ਇਹਨਾਂ ਬਾਬਿਆਂ ਤੇ? ਐਡੇ ਐਡੇ ਕਾਂਡ ਕਰ ਦਿੰਦੇ ਆ, ਇਹਨਾਂ ਦੇ ਉੱਤੇ ਕੋਈ ਕਾਰਵਾਈ ਨਹੀਂ ਹੁੰਦੀ।
ਬਿਲਕੁਲ।
ਜੇ ਗੱਲ ਮੀਡੀਆ 'ਚ ਆ ਗਈ ਤਾਂ ਠੀਕ ਆ।
ਹੂੰ।
ਹਾਂ, ਇੱਕ ਗੱਲ ਹੋਰ ਉੱਥੇ ਬਾਬੇ ਨੇ ਕਹੀ ਹੈ ਇੰਟਰਵਿਊ 'ਚ ਕਿ ਆ ਇੱਕ ਸੋਸ਼ਲ ਮੀਡੀਆ ਚੱਲਿਆ ਤੇ ਤਾਂ ਕਰਕੇ ਲੋਕਾਂ ਨੇ ਐਂ ਕਰਤਾ, ਜਿਉਂ ਕਰਤਾ, ਵਾਹ ਕਰਤਾ, ਜਿਹੜਾ ਕਿਹੜਾ ਉੱਠ ਕੇ ਬੋਲਣ ਲੱਗ ਜਾਂਦਾ।
ਨਹੀਂ। ਹਾਂਜੀ। ਹਾਂਜੀ।
ਸੋਸ਼ਲ ਮੀਡੀਆ ਦੇ ਉੱਤੇ ਹਰੇਕ ਬੰਦੇ ਨੂੰ ਬੋਲਣ ਦਾ ਹੱਕ ਹੈ, ਤੁਹਾਨੂੰ ਵੀ ਦਿੱਤਾ ਗਿਆ, ਦੂਜੇ ਨੂੰ ਵੀ ਦਿੱਤਾ ਜਾਊਗਾ, ਤੀਜੇ ਨੂੰ ਵੀ ਕੋਈ ਆ ਕੇ ਬੋਲੂਗਾ ਤੇ ਉਹਨੂੰ ਵੀ ਦਿੱਤਾ ਜਾਊਗਾ ਮੌਕਾ।
ਹੱਕ ਆ।
ਸੋਸ਼ਲ ਮੀਡੀਆ ਸਭ ਦਾ ਸਾਂਝਾ ਹੈ, ਤਾਂ ਹੁਣ ਸੋਸ਼ਲ ਮੀਡੀਆ ਤੇ ਦੋਸ਼ ਨਾ ਲਾਓ ਨਾ ਵੀ ਸੋਸ਼ਲ ਮੀਡੀਆ 'ਚ ਕੋਈ ਗੱਲ ਆ ਗਈ ਤੇ ਸਾਡੀ ਭੰਡੀ ਪ੍ਰਚਾਰ ਹੋ ਰਿਹਾ, ਸਾਡੇ ਭੰਡੀ ਹੋ ਰਹੀ ਹੈ।
ਹਾਂਜੀ।
ਹੋਣੀ ਚਾਹੀਦੀ ਹੈ ਫਿਰ, ਉੱਦਾਂ ਤਾਂ ਅੰਦਰ ਖਾਤੇ ਤੁਸੀਂ ਕਿਤੇ ਵੀ ਪੈਸੇ ਦੇ ਕੇ ਨਿਬੇੜ ਕੇ ਬਾਹਰ ਹੋ ਜਾਂਦੇ ਹੋ ਗੱਲ ਤੋਂ।
ਬਿਲਕੁਲ।
ਹੋਣੀ ਚਾਹੀਦੀ ਹੈ ਨਾ ਫਿਰ, ਤੁਹਾਡਾ ਕੱਲੇ ਕੱਲੇ ਬੰਦੇ ਦੀ ਕਰਤੂਤ ਸਾਹਮਣੇ ਆਉਣੀ ਚਾਹੀਦੀ ਹੈ।
ਹਾਂਜੀ, ਬਿਲਕੁਲ। ਹਾਂਜੀ, ਹਾਂਜੀ, ਬਿਲਕੁਲ।
ਸੋ ਸਾਡੇ ਲੀਡਰ ਚੁੱਪ ਹੈ।
ਹੂੰ।
ਸਾਡੇ ਲੀਡਰ ਕਦੇ ਵੇਖਿਆ ਕਿਸੇ ਬਾਬੇ ਦੇ ਉੱਤੇ ਦੂਸ਼ਣ ਲੱਗਿਆ ਹੋਵੇ ਤੇ ਕੋਈ ਲੀਡਰ ਚੜ੍ਹ ਕੇ ਵੱਧ ਚੜ੍ਹ ਕੇ ਜਿਹੜਾ ਹੈ ਬਿਆਨ ਦੇ ਦੇ?
ਇਹ ਮੁ
ਉੱਦਾਂ ਨਾ ਕੋਈ ਕੋਈ ਬੰਦਾ ਨਾਰਮਲ ਇਹਦੇ ਤੇ ਕੀ ਕਿਸੇ ਵੀ ਬਾਬੇ ਤੇ ਕਿਸੇ ਵੀ ਬਾਬੇ ਤੇ ਇੱਕ ਗੱਲ ਰੋਮਨ ਬਹੁਤ ਨੋਟ ਕਰਨ ਵਾਲੀ ਹੈ ਕਿ ਜਦੋਂ ਵੀ ਕਿਸੇ ਬੰਦੇ ਤੇ ਕਿਸੇ ਸੌਰੀ ਮਾਫ ਕਰਨਾ, ਜਦੋਂ ਕਿਸੇ ਬਾਬੇ ਤੇ ਕੋਈ ਗੰਦੇ ਗਲਤ ਇਲਜ਼ਾਮ ਲੱਗਦੇ ਆ, ਕੋਈ ਵੀ ਲੀਡਰ ਆ ਕੇ ਉਹਦੇ ਵਿਰੁੱਧ ਬਿਆਨ ਨਹੀਂ ਦਿੰਦਾ।
ਇਹ ਇਹ ਮੁੱਦੇ 'ਤੇ ਵੀ ਕਿਸੇ ਨੇ ਨਹੀਂ ਬਿਆਨ ਦਿੱਤਾ ਹੈਗਾ, ਇਹ ਮੁੱਦੇ 'ਤੇ ਵੀ ਕਿਸੇ ਨੇ ਬਿਆਨ ਦਿੱਤਾ। ਹਾਂਜੀ। ਹਾਂਜੀ। ਹੂੰ।
ਕੋਈ ਵੀ ਲੀਡਰ ਦਿੰਦਾ ਤਾਂ ਮੈਨੂੰ ਦੱਸੋ।
ਬਿਲਕੁਲ।
ਹਾਂ, ਇਹਦੀ ਬਜਾਏ ਜੇ ਮੌਜੂਦਾ ਪ੍ਰਸ਼ਾਸਨ ਚੋਂ ਕਿਸੇ ਨੇ ਗਲਤੀ ਕਰਤੀ ਹੋਵੇ, ਮੌਜੂਦਾ ਸਰਕਾਰ ਨੇ ਗਲਤੀ ਕਰਤੀ ਹੋਵੇ, ਕਿਸੇ ਐਮ ਐਲ ਏ ਨੇ ਗਲਤੀ ਕਰਤੀ ਹੋਵੇ, ਕੋਈ ਬੰਦੇ ਦੀ ਕੋਈ ਮਤਲਬ ਕਿਸੇ ਨਾਲ ਧੱਕਾ ਹੋ ਗਿਆ ਹੋਵੇ, ਇਹ ਸਾਰੇ ਵੋਟਾਂ ਬਟੋਰਨ ਦੇ ਮਾਰੇ ਨਾ ਆਪੋਜੀਸ਼ਨ ਪਾਰਟੀਆਂ ਸਾਰੀਆਂ ਇਕੱਠੀਆਂ ਹੋ ਹੋ ਕੇ ਆਉਂਦੀਆਂ ਤੇ ਵੱਧ ਚੜ੍ਹ ਕੇ ਬੋਲਦੀਆਂ, ਕੈਮਰਿਆਂ ਤੇ ਆ ਕੇ ਬਾਈਟਾਂ ਦਿੰਦੀਆਂ ਹਨਾ, ਦਿੰਦੀਆਂ ਜਾਂ ਨਹੀਂ ਦਿੰਦੀਆਂ, ਮੰਨਦੇ ਹੋ ਨਾ ਤੁਸੀਂ ਇਸ ਗੱਲ ਨੂੰ?
ਬਿਲਕੁਲ। ਹੂੰ। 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 ਹਾਂਜੀ। ਹਾਂ, ਬਿਲਕੁਲ।
ਤੇ ਆਹ ਬਾਬਿਆਂ ਦੀਆਂ ਐਡੀਆਂ ਐਡੀਆਂ ਗਲਤੀਆਂ, ਐਡੀਆਂ ਐਡੀਆਂ ਕਰਤੂਤਾਂ ਦੀਆਂ ਸਾਫ਼ ਵੀਡੀਓ, ਚਿੱਟੀਆਂ ਨੰਗੀਆਂ ਚਿੱਟੀਆਂ ਵੀਡੀਓ ਸਾਹਮਣੇ ਆ ਜਾਂਦੀਆਂ, ਫਿਰ ਵੀ ਸਾਰੇ ਲੀਡਰ ਚੁੱਪ ਹੁੰਦੇ ਆ।
ਹਾਂਜੀ, ਬਿਲਕੁਲ। ਹੂੰ।
ਕਿਉਂ? ਕਿਉਂਕਿ ਇਹਨਾਂ ਨੂੰ ਹੱਲਾਸ਼ੇਰੀ ਦੇਣ ਵਾਲੇ ਹੀ ਇਹ ਆ।
ਚੁੱਪ ਕਰ।
ਮੰਨਦੇ ਕਿਉਂ ਨਹੀਂ ਅਸੀਂ?
ਬਿਲਕੁਲ।
ਕਿਉਂ ਚੁੱਪ ਆ ਬਈ? ਕੋਈ ਵੀ ਨਹੀਂ ਬੋਲਿਆ।
ਤੇ ਨਾ ਬੋਲਣਗੇ, ਕਿਉਂਕਿ ਇਹ ਇਹਨਾਂ ਨਾਲ ਘਿਓ ਖਿਚੜੀ ਹੋ ਕੇ ਚੱਲਦੇ ਆ।
ਕਿ ਨਹੀਂ ਬੋਲਦੇ।
ਇਹਨਾਂ ਤੋਂ ਹੀ ਸਟੇਜਾਂ ਤੇ ਇਹ ਆਪਣੀਆਂ ਵੋਟਾਂ ਦਾ ਪ੍ਰਚਾਰ ਕਰਾਉਂਦੇ ਆ, ਨਾ ਸਟੇਜਾਂ ਤੇ ਕਰਾਉਣ ਤਾਂ ਆਫ the camera ਕਰਵਾ ਲੈਂਦੇ ਆ, ਤੇ ਇਹ ਆਪਦੀਆਂ ਵੋਟਾਂ ਦੇ ਪ੍ਰਚਾਰ ਦੇ ਮਾਰੇ ਇਹਨਾਂ ਬਾਬਿਆਂ ਨੂੰ ਬੜਾਵਾ ਦੇ ਰਹੇ ਆ।
ਬਿਲਕੁਲ।
ਇਸੇ ਕਰਕੇ ਤੇ ਪੰਜਾਬ ਦੇ ਵਿੱਚ ਇੰਨਾ ਅੰਧ ਵਿਸ਼ਵਾਸ ਫੈਲਿਆ ਹੋਇਆ।
ਬਿਲਕੁਲ।
ਕਿਉਂ ਪੰਜਾਬ ਦੇ ਲੋਕ ਇੰਨੇ ਅੰਧ ਵਿਸ਼ਵਾਸੀ ਹੋ ਗਏ ਆ?
ਬਿਲਕੁਲ।
ਕਿਉਂ ਇਹ ਡੇਰਿਆਂ ਦੇ ਵਿੱਚ ਜਾਂਦੇ ਆ? ਕਿਉਂ ਇਹ ਅੱਜ ਦੇ ਟਾਈਮ ਦੇ ਵਿੱਚ ਐਸਟ੍ਰੋਲੋਜਰ ਵਗੈਰਾ ਵਰਗਿਆਂ ਨੂੰ ਬੜਾਵੇ ਦੇ ਰਹੇ ਆ? ਬਸ ਨਾਮ ਬਦਲ ਲਏ ਆ, ਜਿਵੇਂ ਜਿਵੇਂ ਜ਼ਮਾਨਾ ਮਾਡਰਨ ਹੁੰਦਾ ਇਹ ਨਾਮ ਬਦਲ ਲੈਂਦੇ ਆ, ਪਰ ਹੈਗੇ ਸਾਰੇ ਇੱਕੋ ਹੀ ਆ ਪਿੱਛੋਂ।
ਹਾਂਜੀ।
ਸਾਨੂੰ ਤਾਂ ਬਖਸ਼ਣਾ ਹੀ ਨਹੀਂ ਨਾ ਕਿਸੇ ਨੇ, ਸਾਨੂੰ ਤਾਂ ਨਾ ਲੀਡਰਾਂ ਨੇ ਛੱਡਣਾ, ਨਾ ਸਾਨੂੰ ਬਾਬਿਆਂ ਨੇ ਛੱਡਣਾ, ਠੀਕ ਹੈ, ਨਾ ਸਾਨੂੰ ਨਸ਼ਿਆਂ ਨੇ ਛੱਡਣਾ, ਨਾ ਸਾਨੂੰ ਵਿਰੋਧੀਆਂ ਨੇ ਛੱਡਣਾ, ਠੀਕ ਹੈ, ਨਾ ਸਾਨੂੰ ਪ੍ਰਵਾਸ ਨੇ ਛੱਡਣਾ।
ਇੱਕੋ ਨੇ। ਹਾਂਜੀ। ਹੂੰ।
ਸਾਨੂੰ ਤਾਂ ਮਾਰਨਾ ਹੈ ਕਿਸੇ ਨਾ ਕਿਸੇ ਲੋਟ। ਨਾ ਸਾਨੂੰ ਅੰਬਾਨੀਆਂ ਨੇ ਛੱਡਣਾ, ਨਾ ਅਡਾਨੀਆਂ ਨੇ ਛੱਡਣਾ, ਨਾ ਸਾਨੂੰ ਪ੍ਰਧਾਨ ਮੰਤਰੀ ਨੇ ਛੱਡਣਾ।
ਹੂੰ। ਬਿਲਕੁਲ।
ਸਾਨੂੰ ਤਾਂ ਕਿਸੇ ਨਾ ਕਿਸੇ ਤਰੀਕੇ ਨਾਲ ਕੁਚਲਣਾ ਹੀ ਹੈ, ਦਬਾਉਣਾ ਹੀ ਹੈ, ਬਸ ਉਹਨਾਂ ਦੇ ਹੀ ਨਤੀਜੇ ਹੈ।
ਹੂੰ।
ਅਸੀਂ ਆਪ ਸਿਆਣੇ ਹੋ ਜਾਈਏ ਲੋਕੋ, ਅਸੀਂ ਆਪ ਜੇ ਇੱਥੋਂ ਚੰਗੇ ਹੋ ਜਾਈਏ ਨਾ, ਆਪ ਹੀ ਇਹਨਾਂ ਲੋਕਾਂ, ਜਦੋਂ ਤੁਸੀਂ ਮਤੇ ਪਾਓਗੇ ਨਾ ਪਿੰਡਾਂ ਦੇ ਵਿੱਚੋਂ ਕਿ ਸਾਨੂੰ ਡੇਰਾ ਨਹੀਂ ਚਾਹੀਦਾ, ਸਾਨੂੰ ਡੇਰਾਵਾਦ ਨਹੀਂ ਚਾਹੀਦਾ, ਸਾਨੂੰ ਨਹੀਂ ਚਾਹੀਦੇ ਇਹੋ ਜਿਹੇ ਸੇਵਾਦਾਰ, ਇਹੋ ਜਿਹੇ ਪਖੰਡੀ ਬਾਬੇ ਸਾਨੂੰ ਨਹੀਂ ਚਾਹੀਦੇ, ਉਦੋਂ ਆਪੇ ਇਹ ਚੀਜ਼ਾਂ ਬੰਦ ਹੋ ਜਾਣਗੀਆਂ।
ਹਾਂਜੀ।
ਪਰ ਸਵਾਲ ਇਹ ਹੁੰਦਾ ਕਿ ਸਾਡੇ ਨਾਲ ਕਿਹੜਾ ਹੋਇਆ, ਸਾਨੂੰ ਕੀ ਆ,
ਨਹੀਂ, ਜਦੋਂ ਪਤਾ ਚੱਕਰ ਕੀ ਹੈ, ਜਦੋਂ ਵੀ ਕੋਈ ਆਵਾਜ਼ ਉਠਾਉਂਦਾ ਫਿਰ ਉਹਦੇ ਵਿਰੁੱਧ ਕਾਨੂੰਨ ਕਾਰਵਾਈ ਕਰਨ ਲੱਗ ਜਾਂਦਾ। ਜਦੋਂ ਡੇਰਿਆਂ ਦੇ ਖਿਲਾਫ ਕੋਈ ਆਵਾਜ਼, ਜਦੋਂ ਡੇਰਿਆਂ ਦੇ ਖਿਲਾਫ ਜਾਂਦੇ ਆਪਾਂ, ਉਹਦੀ ਕਾਨੂੰਨ ਕਾਰਵਾਈ ਕਰਨ ਲੱਗ ਜਾਂਦਾ।
ਉਹ ਤਾਂ ਕਰਨੀ ਆ। ਤੇ ਕੋਈ ਗੱਲ ਨਹੀਂ, ਅਸੀਂ ਤੇ ਜਿੱਥੇ ਹਾਜ਼ਰੀ ਲਵਾਉਣੀ ਆ ਅਸੀਂ ਉੱਥੇ ਲਵਾਉਣੀ ਹੈ, ਠੀਕ ਹੈ। ਤੇ ਸਾਨੂੰ ਇਹ ਕਾਰਵਾਈਆਂ ਕੁਰਵਾਈਆਂ ਦਾ ਐਡਾ ਚੱਕਰ ਨਹੀਂ ਹੈਗਾ। ਮੈਂ ਦੱਸਤਾ ਨਾ ਕਿ ਲੀਡਰ ਨਾਲ ਰਲੇ ਹੋਏ ਆ, ਨਾ ਰਲੇ ਹੋਣ ਤੇ ਫਿਰ ਲੋੜ ਨਹੀਂ ਨਾ।
ਬਿਲਕੁਲ।
ਇਕੱਠਿਆਂ ਦੀਆਂ ਫੋਟੋਆਂ ਤਾਂ ਵਾਇਰਲ ਹੁੰਦੀਆਂ, ਤੁਸੀਂ ਵੇਖੀਆਂ ਨੇ, ਸਭ ਦਾ ਪਤਾ ਹੈ ਕਿਹਦੀ ਨਹੀਂ ਫੋਟੋ ਵਾਇਰਲ ਹੁੰਦੀ, ਕਿਹੜੇ ਲੀਡਰ ਦੀ ਫੋਟੋ ਨਹੀਂ ਹੈਗੀ, ਕਿਹੜਾ ਲੀਡਰ ਡੇਰਿਆਂ 'ਚ ਨਹੀਂ ਜਾਂਦਾ, ਠੀਕ ਹੈ।
ਹਾਂਜੀ ਹਾਂਜੀ। ਬਿਲਕੁਲ। ਹਾਂਜੀ।
ਇਤਿਹਾਸਿਕ ਗੁਰੂ ਘਰਾਂ ਦੀ ਸਾਡੇ ਬਹੁਤ ਮਹੱਤਤਾ ਹੈ, ਅਸੀਂ ਸਤਿਕਾਰ ਕਰਦੇ ਹਾਂ, ਠੀਕ ਹੈ।
ਹਾਂਜੀ। ਹੂੰ।
ਅਸੀਂ ਗੁਰਦੁਆਰਿਆਂ ਦਾ ਸਤਿਕਾਰ ਕਰਦੇ ਹਾਂ, ਜਿੱਥੇ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੋਊਗਾ ਹਰ ਸਿੱਖ ਉੱਥੇ ਸਿਰ ਨੀਵਾਂ ਕਰੂਗਾ, ਪਰ ਇਹ ਸਿਰ ਨੀਵਾਂ ਸਿਰਫ ਸ੍ਰੀ ਗੁਰੂ ਗ੍ਰੰਥ ਸਾਹਿਬ ਸਾਹਮਣੇ ਹੋਣਾ ਚਾਹੀਦਾ, ਹੋਰ ਕਿਸੇ ਸਾਹਮਣੇ ਨਹੀਂ ਹੋਣਾ ਚਾਹੀਦਾ। ਮੈਂ ਬਸ ਇਹੀ ਬੇਨਤੀ ਕਰਨੀ ਚਾਹੂੰਗੀ।